ਬੱਚੇ ਸਾਡੇ ਮੋਬਾਈਲ ਫੋਨਾਂ ਦਾ ਖਹਿੜਾ ਕਿਉਂ ਨਹੀਂ ਛੱਡਦੇ? ਇੱਕ ਟਰਮ ਆਈ ਜਿਸ ਦੇ ਵਿੱਚ ਪਤਾ ਲੱਗਿਆ ਕਿ Autism ਦਾ ਸ਼ਿਕਾਰ ਹੁੰਦੇ ਨੇ ਬੱਚੇ।
ਤੁਸੀਂ ਮੋਬਾਈਲ ਦੇਖ ਰਹੇ ਹੋ, ਬੱਚਾ ਜੋ ਜਨਮ ਲੈਂਦਾ ਉਹ ਪੰਜ ਉਹਦੀਆਂ ਗਿਆਨ ਇੰਦਰੀਆਂ ਹੁੰਦੀਆਂ, ਇਹ ਪੰਜੇ ਇਕੁਅਲ ਚੱਲਦੇ ਰਹਿਣ ਫਿਰ ਤਾਂ ਠੀਕ ਹੈ, ਲੇਕਿਨ ਹੋਇਆ ਕੀ ਕਿ ਤੁਸੀਂ ਸਿਰਫ ਇੱਕੋ ਹੀ ਚੱਲਦੀ ਰਹੀ ਹੈ ਮੇਨ ਤਾਂ ਆਈਜ਼ ਤੇ ਈਅਰ, ਉਹ ਬਹੁਤ ਜ਼ਿਆਦਾ ਐਕਟਿਵ ਹੋ ਗਈਆਂ ਸੈਂਸਸ, ਬਾਕੀਆਂ ਲੋ ਹੋ ਗਈਆਂ। ਤਾਂ ਉਹਦੇ ਨਾਲ ਕੀ ਹੋਇਆ ਕਿ ਜਿਹੜੀ ਇਨਫੋਰਮੇਸ਼ਨ ਤੁਸੀਂ ਬਾਹਰੋਂ ਲੈ ਰਹੇ ਸੀ ਉਸ ਨੂੰ ਟਰਾਂਸਲੇਟ ਕਰਨ ਵਾਲਾ ਜਿਹੜਾ ਸਿਸਟਮ ਸੀ ਤੁਹਾਡਾ, ਉਹ ਡਿਸਟਰਬ ਹੋ ਗਿਆ, ਜਿਹਨੂੰ ਕਹਿੰਦੇ ਸੈਂਸਰੀ ਪ੍ਰੋਸੈਸ ਡਿਸਆਰਡਰ, SPD ਸ਼ਿਕਾਰ ਬਹੁਤ ਹੋਏ ਬੱਚੇ। ਮੰਨ ਲਓ ਬੱਚਾ ਹੱਥ ਹਿਲਾ ਰਿਹਾ, ਜਦੋਂ ਹੱਥ ਲਗਾਤਾਰ ਹਿਲਾਈ ਜਾ ਰਿਹਾ ਹੈਗਾ, ਉਹਦੇ ਤੁਸੀਂ ਭਾਰ ਬੰਨ੍ਹ ਦਿਓ, ਉਹ ਹੱਥ ਨਹੀਂ ਹਿਲਾਊਗਾ, ਹੇਠਾਂ ਰੱਖ ਲਿਆ, ਇਹ ਮੈਨੇਜਿੰਗ ਆ। ਜੇ ਬੱਚਾ ਲਗਾਤਾਰ ਨੱਚ ਰਿਹਾ, ਉਹਦੇ 4 ਕਿਲੋ ਦਾ ਜੈਕਟ ਪਹਿਨਾ ਦਿਓ, ਇਹ ਵੀ ਮੈਨੇਜੇਬਲ ਹੈ। ਮਤਲਬ ਕੋਈ ਟਰੀਟਮੈਂਟ ਤਾਂ ਨਹੀਂ ਹੋਇਆ ਨਾ, ਇਹ ਇੱਕ ਪਨਿਸ਼ਮੈਂਟ ਹੈ ਇੱਕ ਤਰ੍ਹਾਂ ਦੀ। ਇਹ ਤਾਂ ਟ੍ਰੇਨਡ ਕਰ ਰਹੇ ਹਾਂ, ਉਹ ਜਿਹੜੀ ਪੀੜਾ 'ਚ ਗੁਜ਼ਰ ਰਿਹਾ ਬੱਚਾ, ਉਸ ਪੀੜਾ ਨੂੰ ਹੰਡਾਵੇ ਸਾਰੀ ਉਮਰ, ਲੇਕਿਨ ਉਹ ਰੋਵੇ ਨਾ। ਕੋਈ ਨਾ ਕੋਈ ਪੀੜ ਹੈਗੀ ਉਹਦੇ ਅੰਦਰ ਕਿ ਜਿਹੜੀ ਨੂੰ ਐਕਸਪਲੇਨ ਨਹੀਂ ਕਰ ਪਾ ਰਿਹਾ, ਉਹਦੇ ਕੋਲ ਜ਼ੁਬਾਨ ਨਹੀਂ ਹੈਗੀ ਦੱਸਣ ਵਾਸਤੇ, ਕੋਆਰਡੀਨੇਟ ਕਰਨ ਵਾਸਤੇ ਜ਼ੁਬਾਨ ਨਹੀਂ ਹੈਗੀ, ਲੇਕਿਨ ਉਹ ਪੀੜ ਨੂੰ ਵੱਖਰੇ ਵੱਖਰੇ ਢੰਗ ਨਾਲ ਐਕਸਪਲੇਨ ਕਰ ਰਿਹਾ ਹੈਗਾ। ਕੋਵਿਡ ਤੋਂ ਬਾਅਦ ਇੱਕਦਮ ਤੁਸੀਂ ਕੈਨੇਡਾ ਦੇ ਵਿੱਚ ਦੇਖੋਗੇ, ਬਾਹਰਲੇ ਯੂਰਪੀਅਨ ਮੁਲਕਾਂ 'ਚ ਦੇਖੋਗੇ, ਪਾਰਕਾਂ ਦੇ ਪਾਰਕ ਭਰ ਗਏ Autism ਦੇ, ਉੱਥੇ ਦਾ ਫਲੱਡ ਆ ਗਿਆ। ਉਦੋਂ ਅਨਲਿਮਟਿਡ ਡਾਟਾ ਸੀ, ਕਿਸੇ ਨੇ ਇਸ ਚੀਜ਼ ਵੱਲ ਦੇਖਿਆ ਨਹੀਂ, ਛੋਟੇ ਛੋਟੇ ਬੱਚਿਆਂ ਨੂੰ ਮੋਬਾਈਲ ਪਕੜਾਈ ਬੈਠੇ ਸੀ। ਵਾਈਫਾਈ ਲਾਉਣਾ ਮਤਲਬ ਘਰ 'ਚ ਤੁਸੀਂ ਟਾਵਰ ਟੰਗ ਤੇ, ਹਰ ਘਰ 'ਚ ਆਪਣੇ ਟਾਵਰ ਟੰਗ ਲਿਆ ਉਹਨੇ, ਤੇ ਇੱਕ ਵਾਈਫਾਈ ਜ਼ੋਨ ਦੇ ਵਿੱਚ ਇੱਕ ਕੰਪਲੀਟ ਇੱਕ ਰੇਡੀਏਸ਼ਨ ਦੀ ਤਰ੍ਹਾਂ ਰੇਡੀਏਸ਼ਨ ਹੈਗਾ। ਅਲਟੀਮੇਟਲੀ ਪੰਜਾਬ ਦੇ ਸੈਂਟਰ ਭਰੇ ਪਏ ਆ ਹੁਣ, ਸਾਰੇ ਪੰਜਾਬ ਭਰ ਗਿਆ ਹੁਣ। ਪੰਜਾਬ ਦੇ ਸੈਂਟਰਾਂ 'ਚ ਹਾਲਾਤ ਇਹ ਹੋ ਗਈ ਕਿ ਤੁਹਾਨੂੰ ਵੇਟਿੰਗ ਲਿਸਟ ਆ ਰਹੀ ਹੈ। ਫਿਰ ਹਰ ਤੀਸਰਾ ਬੱਚਾ ਕਿਸੇ ਨਾ ਕਿਸੇ ਨਿਊਰੋ ਡਿਸੇਬਿਲਿਟੀ ਦਾ ਸ਼ਿਕਾਰ ਹੋ ਗਿਆ।
ਅੱਜ ਕੱਲ੍ਹ ਦੇ ਦੌਰ ਵਿੱਚ ਮਾਪੇ ਇੱਕ ਗੱਲ ਤੋਂ ਬੜੇ ਚਿੰਤਤ ਨੇ, ਪਰੇਸ਼ਾਨ ਨੇ ਕਿ ਬੱਚੇ ਸਾਡੇ ਮੋਬਾਈਲ ਫੋਨਾਂ ਦਾ ਖਹਿੜਾ ਕਿਉਂ ਨਹੀਂ ਛੱਡਦੇ। ਬੱਚਿਆਂ ਦੀ ਪੜ੍ਹਾਈ ਵੱਲ ਧਿਆਨ ਘੱਟ ਤੇ ਫੋਨ ਵੱਲ ਵੱਧ ਜਾਂਦਾ ਹੈ, ਜਿਸ ਨੂੰ ਇੱਕ ਟਰਮ ਆਈ ਜਿਸ ਦੇ ਵਿੱਚ ਪਤਾ ਲੱਗਿਆ ਕਿ Autism ਦਾ ਸ਼ਿਕਾਰ ਹੁੰਦੇ ਨੇ ਬੱਚੇ, ਜਿਸ ਦੇ ਵਿੱਚ ਬੱਚਿਆਂ ਨੂੰ ਲੋੜ ਤੋਂ ਵੱਧ ਆਦਤ ਪੈ ਜਾਂਦੀ ਹੈ। ਬੱਚੇ ਖਾਣ ਪੀਣਾ ਭੁੱਲ ਜਾਂਦੇ ਨੇ ਫੋਨ ਦੇ ਵਿੱਚ, ਪੜ੍ਹਾਈ ਭੁੱਲ ਜਾਂਦੇ ਨੇ ਫੋਨ ਦੇ ਵਿੱਚ। ਇਹ ਸਾਰੀਆਂ ਚੀਜ਼ਾਂ ਤੋਂ ਬਚਿਆ ਕਿਵੇਂ ਜਾਵੇ? Autism ਨੂੰ ਲੈ ਕੇ ਹੱਲ ਕੀ ਹੈ, ਸੋਲਿਊਸ਼ਨ ਕੀ ਹੈ? ਜਿਹੜੇ ਮਾਪੇ ਪਰੇਸ਼ਾਨ ਹੋ ਚੁੱਕੇ ਨੇ ਇਸ ਬੱਚਿਆਂ ਦੀ ਆਦਤ ਤੋਂ, ਉਹ ਛੁਡਵਾਈ ਕਿਵੇਂ ਜਾ ਸਕਦੀ ਹੈ, ਸੰਭਵ ਹੈ ਕਿ ਨਹੀਂ ਹੈ? ਇਸ ਦੇ ਉੱਤੇ ਗੱਲਬਾਤ ਕਰਾਂਗੇ। ਡਾਈਟੀਸ਼ੀਅਨ ਦੇ ਤੌਰ ਦੇ ਉੱਤੇ ਲੰਮੇ ਸਮੇਂ ਤੋਂ ਗੱਲਬਾਤ ਜਿਹੜਾ ਕੰਮ ਕਰ ਰਹੇ ਨੇ Dr. Pritpal Singh ji ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਦੇ ਵਿੱਚ ਪਹਿਲਾ ਸੈਂਟਰ ਹੈ ਜਿਹੜਾ Autism ਦੀ ਇਸ ਭਿਆਨਕ ਆਦਤ ਨੂੰ ਜਾਂ ਕਹਿ ਲਓ ਬਿਮਾਰੀ ਨੂੰ, ਰੋਗ ਨੂੰ ਖਾਣੇ ਦੇ ਨਾਲ ਹੀ, ਡਾਈਟ ਦੇ ਨਾਲ ਹੀ ਤੈਅ ਕਰਕੇ ਛੁਡਵਾ ਦਿੰਦੇ ਨੇ ਆਦਤ ਨੂੰ। ਉਹਨਾਂ ਨਾਲ ਸਾਰੀ ਗੱਲਬਾਤ ਕਰਾਂਗੇ ਕਿ ਸੋਲਿਊਸ਼ਨ ਇਹਨਾਂ ਨੇ ਕਿਵੇਂ ਲੱਭਿਆ ਤੇ ਕੀ ਉਹ ਇੰਪਲੀਮੈਂਟ ਕਰਕੇ ਹੱਲ ਵੀ ਨਿਕਲ ਰਿਹਾ ਕਿ ਨਹੀਂ ਨਿਕਲ ਰਿਹਾ। ਡਾਕਟਰ ਸਾਹਿਬ, Autism ਜਿਹੜੀ ਇੱਕ ਟਰਮ ਹੈ ਜਾਂ ਕਹਿ ਲਓ ਇੱਕ ਰੋਗ ਕਹੀਏ, ਬਿਮਾਰੀ ਕਹੀਏ, Autism ਹੁੰਦਾ ਕੀ ਹੈ?
Autism ਬੇਸਿਕਲੀ ਉਹ ਕੋਈ ਬਿਮਾਰੀ ਨਹੀਂ ਹੈ ਇਟਸੈਲਫ, ਇਸ ਤਰ੍ਹਾਂ ਨਹੀਂ ਕੋਈ ਬਲੱਡ ਟੈਸਟ ਕਰੋਗੇ ਤਾਂ Autism ਆ ਜਾਊਗਾ ਉਹਦੇ ਵਿੱਚ। Autism ਗਰੁੱਪ ਆਫ ਫੀਚਰਸ ਨੇ, ਵਿਸ਼ੇਸ਼ਤਾਵਾਂ ਹੈ ਉਹਦੀਆਂ ਵੀ ਬੱਚਾ ਹੱਸਦਾ ਹੈ, ਬੱਚਾ ਰੋਂਦਾ ਹੈ, ਬਿਨਾਂ ਕਾਰਨ ਤੋਂ ਹੱਥ ਹਿਲਾਉਂਦਾ ਹੈ, ਬੱਚਾ ਬਿਨਾਂ ਕਾਰਨ ਤੋਂ ਕਿਸੇ ਨੂੰ ਮਾਰੀ ਜਾਂਦਾ ਹੈ, ਜਾਂ ਇੱਕੋ ਗੱਲ ਨੂੰ ਰਿਪੀਟ ਕਰੀ ਜਾਂਦਾ ਹੈ, ਜਾਂ ਕੋਈ ਖਾਂਦਾ ਨਹੀਂ ਕੋਈ ਚੀਜ਼, ਜਾਂ ਇੱਕੋ ਚੀਜ਼ ਖਾਂਦਾ ਹੈ, ਜਾਂ ਕੋਈ ਗੱਲ ਸਮਝਦਾ ਨਹੀਂ, ਜਾਂ ਬੋਲਦਾ ਨਹੀਂ, ਜਾਂ ਬਿਨਾਂ ਮਤਲਬ ਤੋਂ ਬੋਲੀ ਜਾਣਾ, ਹੱਥ ਪੈਰ ਹਿਲਾਈ ਜਾਣਾ। ਇਹ ਸਾਰੀਆਂ ਫੀਚਰਸ ਨੂੰ ਜੇ ਆਪਾਂ ਇਕੱਠਾ ਕਰ ਲਾਂਗੇ ਤਾਂ ਉਹਦੇ ਉੱਤੇ ਇਹ ਸਮਝ ਲਓ ਵੀ ਇਹ ਅੰਬਰੇਲਾ ਦੇ ਹੇਠਾਂ ਇੰਨੀਆਂ ਫੀਚਰਸ ਨੇ ਤੇ ਇਹਨਾਂ ਫੀਚਰਸ ਦਾ ਨਾਂ ਰੱਖਤਾ ਵੀ Autism ਹੈ, ਇੱਕ ਸਪੈਕਟਰਮ ਹੈ, ਰਾਈਟ। ਹੁਣ Autism ਦੇ ਵਿੱਚੋਂ ਜਿਹੜੀ ਮੇਨ ਸਟਰੀਮ ਜਿਹੜੀ ਸੀਗੀ ਉਹ ਉੱਥੇ ਹੀ ਖੜ੍ਹ ਗਈ ਵੀ autism means group of features ਨੇ, ਇਹ ਸਾਨੂੰ ਨਹੀਂ ਪਤਾ ਕਿਉਂ ਆਈਆਂ। Autism ਮਤਲਬ ਫੀਚਰਸ ਆ ਗਈਆਂ ਤੁਹਾਡੇ ਵਿੱਚ, ਸਾਨੂੰ ਨਹੀਂ ਪਤਾ ਕਿਉਂ ਆਈਆਂ। ਔਰ ਇਹ ਜਿਹੜਾ Autism ਹੈਗਾ ਇਹਨੂੰ ਟਰੀਟ ਨਹੀਂ ਕੀਤਾ ਜਾ ਸਕਦਾ, ਸਿਰਫ ਸਾਰੀ ਉਮਰ ਮੈਨੇਜ ਕੀਤਾ ਜਾ ਸਕਦਾ। ਉਹ ਮਾਂ-ਬਾਪ ਸਾਰੀ ਉਮਰ ਇਸ ਘੁੰਮ ਚੱਕਰ 'ਚ ਪੈਂਦੇ ਆ ਕਿ ਲਾਈਫ ਲੌਂਗ ਉਹ ਇਹ ਸੈਂਟਰ ਛੱਡਦੇ, ਦੂਜੇ ਸੈਂਟਰ 'ਚ ਟ੍ਰੇਨਿੰਗ, ਤੀਜੇ ਸੈਂਟਰ 'ਚ। ਉਹ ਹੁੰਦਾ ਕੀ ਕਿ ਬਿਲਡਿੰਗਾਂ ਦਾ ਹੀ ਫਰਕ ਹੁੰਦਾ, ਪ੍ਰੋਫੈਸ਼ਨਲ ਲਗਭਗ ਸੇਮ ਹੀ ਹੁੰਦੇ ਆ, ਰਾਈਟ। ਕਿਉਂਕਿ ਜਦੋਂ ਤੱਕ ਤੁਸੀਂ ਦੂਸਰਾ ਇੱਕ ਸਕੂਲ ਆਫ ਥਾਟ ਜਿਹੜਾ ਜਿਸ ਨੂੰ ਅਸੀਂ ਫੋਲੋ ਕਰ ਰਹੇ ਹਾਂ, ਬਾਬਾ ਫਰੀਦ ਸੈਂਟਰ ਪਿਛਲੇ 20 ਇਅਰਸ ਤੋਂ ਅਸੀਂ 20 ਸਾਲ ਤੋਂ ਕੰਮ ਕਰ ਰਹੇ ਹਾਂ। ਅਸੀਂ ਪਹਿਲਾਂ ਡਿਫੀਟ Autism ਨਾਂ ਇੱਕ ਗਰੁੱਪ ਸੀ ਦੁਨੀਆ ਦਾ, ਜਿਹਦੇ ਵਿੱਚ ਕੀ ਕਿ ਦੁਨੀਆ ਭਰ ਦੇ ਸਾਇੰਟਿਸਟ ਸੀ, ਉਹ ਇਕੱਠੇ ਹੁੰਦੇ ਸੀ ਇੱਕ ਥਾਂ 'ਤੇ। ਉਹਨਾਂ ਦਾ ਸਕੂਲ ਆਫ ਥਾਟ ਹੈ, ਉਹ ਕਹਿੰਦਾ ਵੀ ਜਿੰਨੇ ਫੀਚਰਸ ਨੇ, ਜਿੰਨਾ ਤੁਹਾਨੂੰ ਬਾਹਰੋਂ ਦਿਖ ਰਿਹਾ ਫੀਚਰਸ, ਓਨੇ ਹੇਠਾਂ ਉਹਦੇ ਕਾਰਨ ਵੀ ਨੇ। ਜਿੰਨੇ ਕਰ ਤੁਸੀਂ ਕਾਰਨ ਉਹਦੇ ਡਿਲੀਟ ਨਹੀਂ ਕਰੋਗੇ ਤਾਂ ਉਹ ਫੀਚਰਸ ਨਹੀਂ ਡਿਲੀਟ ਹੋਣਗੇ, ਉਹ ਮੈਨੇਜ ਹੀ ਹੋਣਗੇ। ਮੰਨ ਲਓ ਬੱਚਾ ਹੱਥ ਹਿਲਾ ਰਿਹਾ ਤੇ ਹੱਥ ਹਿਲਾਉਂਦੇ ਵਾਰੀ ਜਦੋਂ ਹੱਥ ਲਗਾਤਾਰ ਹਿਲਾਈ ਜਾ ਰਿਹਾ ਹੈਗਾ ਐਨ ਉਹਦੇ ਤੁਸੀਂ ਭਾਰ ਬੰਨ੍ਹ ਦਿਓ, ਉਹ ਹੱਥ ਨਹੀਂ ਹਿਲਾਊਗਾ, ਹੇਠਾਂ ਰੱਖ ਲਿਆ, ਇਹ ਮੈਨੇਜਿੰਗ ਆ। ਜੇ ਬੱਚਾ ਲਗਾਤਾਰ ਨੱਚ ਰਿਹਾ, ਉਹਦੇ 4 ਕਿਲੋ ਦਾ ਜੈਕਟ ਪਹਿਨਾ ਦਿਓ, ਇਹ ਵੀ ਮੈਨੇਜੇਬਲ ਹੈ। ਮਤਲਬ ਕੋਈ ਟਰੀਟਮੈਂਟ ਤਾਂ ਨਹੀਂ ਹੋਇਆ ਨਾ, ਇਹ ਇੱਕ ਪਨਿਸ਼ਮੈਂਟ ਹੈ ਇੱਕ ਤਰ੍ਹਾਂ ਦੀ ਇਹ ਤਾਂ, ਵੀ ਉਹ ਬਿਹੇਵੀਅਰ ਨੂੰ ਅਸੀਂ ਟ੍ਰੇਨਡ ਕਰ ਰਹੇ ਹਾਂ। ਉਹ ਜਿਹੜੀ ਪੀੜਾ 'ਚ ਗੁਜ਼ਰ ਰਿਹਾ ਬੱਚਾ, ਉਸ ਪੀੜਾ ਨੂੰ ਹੰਡਾਵੇ ਸਾਰੀ ਉਮਰ, ਲੇਕਿਨ ਉਹ ਰੋਵੇ ਨਾ, ਉਹ ਇਹ ਬਿਹੇਵ ਨਾ ਕਰੇ, ਉਹ ਪੀੜ ਨੂੰ ਮੈਨੇਜ ਕਰਨ ਵਾਲੀ ਗੱਲ ਹੈ। ਇੰਟਰਨਲੀ ਤੌਰ 'ਤੇ ਆਪਾਂ ਜੇ ਦੂਸਰੀ ਤਰੀਕੇ ਨਾਲ ਸਮਝੀਏ, ਕੋਈ ਨਾ ਕੋਈ ਪੀੜ ਹੈਗੀ ਉਹਦੇ ਅੰਦਰ ਕਿ ਜਿਹੜੀ ਨੂੰ ਐਕਸਪਲੇਨ ਨਹੀਂ ਕਰ ਪਾ ਰਿਹਾ, ਉਹਦੇ ਕੋਲ ਜ਼ੁਬਾਨ ਨਹੀਂ ਹੈਗੀ ਦੱਸਣ ਵਾਸਤੇ, ਕੋਆਰਡੀਨੇਟ ਕਰਨ ਵਾਸਤੇ ਜ਼ੁਬਾਨ ਨਹੀਂ ਹੈਗੀ, ਲੇਕਿਨ ਉਹ ਪੀੜ ਨੂੰ ਵੱਖਰੇ ਵੱਖਰੇ ਢੰਗ ਨਾਲ ਐਕਸਪਲੇਨ ਕਰ ਰਿਹਾ ਹੈਗਾ। ਹੁਣ ਜਿਹੜੀ ਮੇਨ ਸਟਰੀਮ ਜਿੱਥੇ ਖੜ੍ਹੀ ਹੈਗੀ ਆ, ਉਹ ਕਹਿੰਦੀ ਵੀ ਇਹਨਾਂ ਨੂੰ ਸਿਰਫ ਵਨ ਬਾਏ ਵਨ ਫੀਚਰਸ ਨੂੰ ਚੱਕੋ, ਇਹਨੂੰ ਬੱਚੇ ਨੂੰ ਇਹਦੇ ਪ੍ਰਤੀ ਟ੍ਰੇਨਡ ਕਰ ਦਿਓ, ਉਹਨੂੰ ਕਿਵੇਂ ਹੈਂਡਲ ਕਰਨਾ ਹੈ। ਮੰਨ ਲਓ ਤੇਰੇ ਜ਼ਖਮ ਹੋਇਆ ਵਿਆ ਹੈ ਨਾ, ਵੀ ਖੂਨ ਨਿਕਲੀ ਜਾਂਦਾ ਹੈਗਾ, ਉੱਪਰ ਪੂੰਝੀ ਜਾ ਇਸ ਨੂੰ, ਐਂਟੀਬਾਇਓਟਿਕ ਨਹੀਂ ਲੈਣੇ, ਉਹ ਇਸ ਤਰ੍ਹਾਂ ਅਪਰੋਚ ਹੈ। ਲੇਕਿਨ ਸਾਡੀ ਜਿਹੜੀ BFC protocol ਦੇ ਵਿੱਚ ਅਸੀਂ ਉਹ ਕਹਿੰਦੇ ਹਾਂ ਕਿ ਮੰਨ ਲਓ ਅਸੀਂ Autism ਨੂੰ ਐਂ ਮੰਨਦੇ ਹਾਂ ਵੀ 90% ਜਿਹੜੇ Autism ਬੱਚੇ ਸ਼ਿਕਾਰ ਹੈਗੇ ਆ, ਉਹ ਪਹਿਲੀ ਜ਼ਿੰਦਗੀ 'ਚ 2, 1.5, 2.5 ਸਾਲ ਤੱਕ ਦੀ, ਲਗਭਗ 1.5 ਸਾਲ ਤੋਂ ਲੈ ਕੇ 2.5 ਸਾਲ ਤੱਕ ਉਹ ਆਪਦੀ ਨੋਰਮਲ ਜ਼ਿੰਦਗੀ ਜਿਉਂ ਰਹੇ ਸੀ।
ਉਹ ਬੋਲ ਵੀ ਰਹੇ ਸੀ, ਉਹ ਸਮਝ ਵੀ ਰਹੇ ਸੀ, ਉਹ ਅੰਡਰਸਟੈਂਡ ਵੀ ਕਰਦੇ ਸੀ, ਸਾਰਾ ਕੁਝ ਕਰਦੇ ਸੀ। ਆਲ ਆਫ ਸਡਨ ਉਹ ਪਿੱਛੇ ਰਿਗਰੈਸ ਕਰ ਗਏ। ਤਾਂ ਅਸੀਂ Autism ਨੂੰ ਦੋ ਭਾਗਾਂ 'ਚ ਵੰਡ ਚੁੱਕੇ ਹਾਂ। ਇੱਕ ਕਲਾਸੀਕਲ Autism, ਬੱਚਾ ਜਨਮਿਆ ਹੀ Autism ਨਾਲ ਹੈ। ਦੂਸਰਾ ਰਿਗਰੈਸਿਵ Autism। ਰਿਗਰੈਸਿਵ ਮੀਨਸ ਕੋਈ ਵੀ ਕੈਮੀਕਲ ਇੰਬੈਲੈਂਸ ਹੋ ਗਿਆ ਉਹਦੇ ਵਿੱਚ, ਕੋਈ ਵੀ ਕੈਮੀਕਲ ਨਵਾਂ ਟੌਕਸਿਕ ਕੈਮੀਕਲ ਸੀ, ਉਹਨੇ ਇੰਟਰਫੇਅਰ ਕਰ ਗਿਆ, ਜਾਂ ਕੋਈ ਵਿਗਾੜ ਆ ਗਿਆ, ਵੀਕ ਜੀਨ ਦੇ ਵਿੱਚ ਵਿਗਾੜ ਆ ਗਿਆ, ਉਹ ਜੀਨ ਬਾਅਦ ਚ ਮਿਊਟ ਹੋ ਗਿਆ। ਤਾਂ ਇਹ ਇਸ ਤਰੀਕੇ ਨਾਲ ਸਮਝਿਆ ਜਾ ਸਕਦਾ ਜਿਵੇਂ ਤੁਸੀਂ ਮੰਨ ਲਓ ਹੁਣ ਆਪਾਂ ਬੈਠੇ ਹਾਂ, ਪਹਿਲਾਂ ਤੁਹਾਨੂੰ ਚਾਹ ਪਿਲਾਈ, ਤੁਸੀਂ ਐਕਟਿਵ ਹੋ ਗਏ। ਬੰਦਾ ਤਾਂ ਉਹੀ ਸੀ, ਜੀਨ ਵੀ ਉਹੀ ਹੈ, ਬ੍ਰੇਨ ਵੀ ਉਹੀ ਹੈ। ਐਟ the same time ਸਾਨੂੰ ਕੋਈ ਅਲਕੋਹਲ ਦੇ ਦੇ, ਸਾਡਾ ਕੀ ਹੋਊਗਾ? ਬਿਹੇਵੀਅਰ ਚੇਂਜ ਹੋ ਜਾਊਗਾ। ਹੁਣ ਬ੍ਰੇਨ ਦਾ ਤਾਂ ਕੋਈ ਰੋਲ ਨਹੀਂ ਨਾ ਉਹਦੇ 'ਚ। ਮੈਂ ਕਹਾਂ ਤੇਰਾ ਦਿਮਾਗ ਹੀ ਹੈ, ਦਾਰੂ ਪੀ ਕੇ ਆਏਂ ਕਿਉਂ ਕਰਦਾ? ਉਹ ਤਾਂ ਦਾਰੂ ਨੇ ਕਰਨਾ ਹੈ, ਦਿਮਾਗ ਨੇ ਨਹੀਂ ਕਰਨਾ। ਜੀਨ ਵੀ ਸਾਡੇ ਸਹੀ ਸੀਗਾ, ਲੇਕਿਨ 28 ਘੰਟਿਆਂ ਬਾਅਦ ਜਿਵੇਂ ਦਾਰੂ ਉਤਰ ਜਾਂਦੀ ਹੈ ਤਾਂ ਅਸੀਂ ਨਾਰਮਲ ਹੋ ਜਾਂਦੇ ਹਾਂ। ਲੇਕਿਨ ਆਰਟਿਸਟਿਕ ਬੱਚੇ 'ਚ ਇਹ ਸਮਝੋ ਵੀ ਉਸੇ ਤਰ੍ਹਾਂ ਹੀ ਕੋਈ ਨਾ ਕੋਈ ਕੈਮੀਕਲ ਇੰਬੈਲੈਂਸ ਹੋ ਜਾਂਦਾ, ਉਹ ਇਸ ਤਰ੍ਹਾਂ ਮਿਸਬਿਹੇਵਸ ਕਰਨ ਲੱਗਦਾ।
ਗੱਲ ਰੋਕ ਰਹੇ ਹਾਂ, ਪਰ ਇੱਥੇ ਇਹ ਜਿਹੜੀ ਜਾਣਕਾਰੀ ਹੈ, ਜਿਹੜੇ ਬੱਚੇ ਹਾਲੇ ਸ਼ਿਕਾਰ ਨਹੀਂ ਹੋਏ ਉਹਨਾਂ ਮਾਪਿਆਂ ਦੇ ਵੀ ਕੰਮ ਆਉਣ ਵਾਲੀਆਂ ਗੱਲਾਂ, ਤੇ ਜਿਹੜੇ ਹੋ ਗਏ ਉਹਨਾਂ ਨੇ ਤਾਂ ਚਲੋ ਸਿੱਖਣਾ ਹੀ ਹੈ ਇਸ ਤੋਂ। Autism ਜਿਹੜਾ ਹੈ ਸ਼ਿਕਾਰ ਬੱਚਾ, ਜਿਵੇਂ ਦੱਸਿਆ ਤੁਸੀਂ ਟੈਕਨੀਕਲੀ, ਸੌਖੇ ਸ਼ਬਦਾਂ 'ਚ ਇਹ ਸਮਝਾਓ ਕਿ ਮੋਬਾਈਲ ਫੋਨ ਦੀ ਵਰਤੋਂ ਹੀ Autism ਵੱਲ ਲੈ ਕੇ ਜਾਂਦੀ ਹੈ ਜਾਂ ਹੋਰ ਵੀ ਕਈ ਕਾਰਨ?
ਇਹਦਾ ਇੱਕ ਪ੍ਰੂਫ ਇਹ ਮਿਲਦਾ ਹੈਗਾ ਸਾਨੂੰ, ਤੁਹਾਡੀ ਗੱਲ ਜਿਹੜੀ ਪ੍ਰਬਲ ਕਰਦੀ ਹੈ, ਜਿਹਨੂੰ ਵੈਲੀਡੇਟ ਕਰਦੀ ਹੈ ਦਾ ਉਹਨੂੰ, ਉਹਦੇ ਵਿੱਚ ਹੈ ਕਿ ਜਦੋਂ 2020 ਚ ਕੋਵਿਡ ਆਇਆ, ਕੋਵਿਡ ਤੋਂ ਪਹਿਲਾਂ ਤੁਸੀਂ ਕੈਨੇਡਾ ਦੇ ਵਿੱਚ ਦੇਖੋਗੇ, ਬਾਹਰਲੇ ਯੂਰਪੀਅਨ ਮੁਲਕਾਂ 'ਚ ਦੇਖੋਗੇ, ਉੱਥੇ ਪਹਿਲਾਂ Autism ਦੀ ਰੇਟ ਇੰਨੀ ਨਹੀਂ ਸੀ, ਕਿਸੇ ਮਾਂ-ਬਾਪ ਨੂੰ ਪੁੱਛੋਗੇ ਤੁਸੀਂ। ਕੋਵਿਡ ਤੋਂ ਬਾਅਦ ਇੱਕਦਮ ਪਾਰਕਾਂ ਦੇ ਪਾਰਕ ਭਰ ਗਏ ਉੱਥੇ Autism ਦੇ। ਆਪਣੇ ਤਾਂ ਫਿਰ ਵੀ ਘੱਟ ਦਿਖ ਰਹੇ ਆ, ਉੱਥੇ ਦਾ ਫਲੱਡ ਆ ਗਿਆ। ਉਹਦਾ ਕਾਰਨ ਸੀ ਕਿ ਮਾਂ-ਬਾਪ ਆਲਰੇਡੀ ਬਿਜੀ ਸੀ ਪਹਿਲਾਂ ਪਹਿਲਾਂ ਹੀ। ਉਹ ਉਦੋਂ ਵੀ 5G 4G ਇਹਨਾਂ ਦੀ ਜਸਟ ਐਂਟਰੀ ਸੀ ਉਦੋਂ ਲਾਈਫ ਦੇ ਵਿੱਚ ਸਾਡੇ, ਤਾਂ ਉਦੋਂ ਅਨਲਿਮਟਿਡ ਡਾਟਾ ਸੀ, ਕਿਸੇ ਨੇ ਇਸ ਚੀਜ਼ ਵੱਲ ਦੇਖਿਆ ਨਹੀਂ, ਛੋਟੇ ਛੋਟੇ ਬੱਚਿਆਂ ਨੂੰ ਮੋਬਾਈਲ ਪਕੜਾਈ ਬੈਠੇ ਸੀ। ਉਸ ਤੋਂ ਬਾਅਦ ਜਦੋਂ ਕੋਵਿਡ ਖੁੱਲ੍ਹਿਆ ਜਦੋਂ, ਤਾਂ ਉਹ ਇਕੱਲਾ ਕੋਵਿਡ ਹੀ ਨਹੀਂ ਖੁੱਲ੍ਹਿਆ, ਬਹੁਤ ਸਾਰੀਆਂ ਮਾਂ-ਬਾਪ ਨੂੰ ਬੇਹਾਲ ਕਰ ਗਿਆ। ਉਹਦਾ ਦੇਖੋ ਇੱਕ ਕਾਰਨ ਹੈ, ਤੁਸੀਂ ਮੋਬਾਈਲ ਦੇਖ ਰਹੇ ਹੋ, ਬੱਚਾ ਜੋ ਜਨਮ ਲੈਂਦਾ ਉਹ ਪੰਜ ਉਹਦੀਆਂ ਗਿਆਨ ਇੰਦਰੀਆਂ ਹੁੰਦੀਆਂ, ਉਹ ਸਾਰੀ ਇਨਫੋਰਮੇਸ਼ਨ ਉਹਨੂੰ ਦਿੰਦਾ ਹੈਗਾ, ਲੇਕਿਨ ਪੰਜ ਇਕੁਅਲ ਹੁੰਦੀਆਂ। ਮਾਂ ਉਹਨੂੰ ਦਿਹਾੜੀ 'ਚ 100 ਤੋਂ 150 ਵਾਰੀ ਚੁੰਮਦੀ ਹੈ ਛੋਟੇ ਬੱਚੇ ਨੂੰ, ਹੈ ਨਾ, ਉਹ ਟੱਚ ਆ ਗਿਆ, ਉਹ ਉਹਨੂੰ ਇਨਫੋਰਮੇਸ਼ਨ ਮਿਲਦਾ ਪਿਆਰ ਵਾਲੀ, ਗੁੱਸੇ ਵਾਲੀ, ਸਾਰੀ ਟੱਚ ਕਿਸ ਤਰ੍ਹਾਂ ਦਾ। ਫਿਰ ਉਹਨੂੰ ਸੁਣਨਾ, ਫਿਰ ਉਸ ਨੂੰ ਸੁੰਘਣਾ, ਇਹ ਦੇਖਣਾ, ਇਹ ਪੰਜੇ ਇਕੁਅਲ ਚੱਲਦੇ ਰਹਿਣ ਫਿਰ ਤਾਂ ਠੀਕ ਹੈ। ਲੇਕਿਨ ਹੋਇਆ ਕੀ ਕਿ ਤੁਸੀਂ ਸਿਰਫ ਇੱਕੋ ਹੀ ਚੱਲਦੀ ਰਹੀ ਹੈ ਮੇਨ ਤਾਂ, ਆਈਜ਼ ਤੇ ਈਅਰ, ਕੰਨ ਤੇ ਅੱਖਾਂ, ਉਹ ਦੋ ਹੀ ਚੀਜ਼ਾਂ ਚੱਲਦੀਆਂ ਰਹੀਆਂ, ਉਹ ਬਹੁਤ ਜ਼ਿਆਦਾ ਐਕਟਿਵ ਹੋ ਗਈਆਂ ਸੈਂਸਸ, ਬਾਕੀਆਂ ਲੋ ਹੋ ਗਈਆਂ। ਤਾਂ ਉਹਦੇ ਨਾਲ ਕੀ ਹੋਇਆ ਕਿ ਜਿਹੜੀ ਇਨਫੋਰਮੇਸ਼ਨ ਤੁਸੀਂ ਬਾਹਰੋਂ ਲੈ ਰਹੇ ਸੀ, ਉਸ ਨੂੰ ਉਹਨੂੰ ਟਰਾਂਸਲੇਟ ਕਰਨ ਵਾਲਾ ਜਿਹੜਾ ਸਿਸਟਮ ਸੀ ਤੁਹਾਡਾ, ਉਹ ਡਿਸਟਰਬ ਹੋ ਗਿਆ, ਜਿਹਨੂੰ ਕਹਿੰਦੇ ਸੈਂਸਰੀ ਪ੍ਰੋਸੈਸ ਡਿਸਆਰਡਰ, SPD ਸ਼ਿਕਾਰ ਬਹੁਤ ਹੋਏ ਬੱਚੇ। ਉਹਦੇ ਨਾਲ ਜਿਹੜੀ ਮੇਨ ਹੁਣ ਸਮੱਸਿਆ ਆ ਰਹੀ ਹੈ ਕਿ ਜਿਹੜੇ ਪ੍ਰੋਫੈਸ਼ਨਲ ਸੀਗੇ ਉਹ ਤਾਂ ਉਹਨਾਂ ਸਮੇਂ 'ਚ ਪੜ੍ਹੇ ਸੀਗੇ ਜਦੋਂ ਮੋਬਾਈਲ ਹੀ ਨਹੀਂ ਹੁੰਦਾ ਸੀ।
ਕੋਈ ਗਾਈਡ ਕਰਨ ਵਾਲਾ ਵੀ ਨਹੀਂ ਸੀ। ਹੁਣ ਜਿਹੜੀ ਇੱਕਦਮ ਆਲ ਆਫ ਸਡਨ ਸਮੱਸਿਆ ਹੋ ਗਈ, ਇਹਨੂੰ ਡੀਲੋਡ ਕਿਵੇਂ ਕੀਤਾ ਜਾਵੇ? ਇਸ ਇਨਫੋਰਮੇਸ਼ਨ ਨੂੰ ਇੱਕ ਲਿਮਟ ਹੈ ਨਾ ਤੁਹਾਡੀ। ਤੁਸੀਂ ਚੰਡੀਗੜ੍ਹ ਤੋਂ ਫਰੀਦਕੋਟ ਆਏ ਹੋ, ਤੁਸੀਂ ਨਿਰਮਾ ਸਾਬਣ ਵੀ ਨਹੀਂ ਛੱਡਿਆ, ਉਹ ਵੀ ਪੜ੍ਹਦੇ ਆਏ ਹੋ, ਰਾਜ ਜੋ ਵੀ ਹੋਰਡਿੰਗ ਸਾਰੇ ਪੜ੍ਹਦੇ ਆਏ ਹੋ, ਮਤਲਬ ਮੀਲ ਪੱਥਰ ਵੀ ਨਹੀਂ ਛੱਡੇ ਤੁਸੀਂ, ਉਹ ਗਈ ਤਾਂ ਕਿਤੇ ਨਹੀਂ। ਉਹ ਇਨਫੋਰਮੇਸ਼ਨ ਤੁਹਾਡੇ ਦਿਮਾਗ 'ਚ ਆ ਗਈ, ਉਹਨੇ ਜਗ੍ਹਾ ਲੈਣੀ ਹੈ ਆਪਦੀ। ਉਹ ਜਦੋਂ ਤੁਸੀਂ ਫਰੀ ਹੋਵੋਗੇ, ਆਟੋਮੈਟਿਕ ਚੱਲਣ ਲੱਗ ਜੂਗਾ। ਇਹਨਾਂ ਬੱਚਿਆਂ 'ਚ ਕੀ ਹੁੰਦਾ ਕਿ ਜਦੋਂ ਇੱਕ ਮਨੁੱਖ ਜਿਹੜਾ ਹੈਗਾ, ਇੱਕ ਆਮ ਤੌਰ 'ਤੇ ਮੰਨਿਆ ਜਾਂਦਾ ਕਿ ਇੱਕ ਬੱਚਾ ਜਿਹੜਾ ਇੱਕ ਘੰਟੇ 'ਚ 16 MB ਜਿਹੜੀ ਇਨਫੋਰਮੇਸ਼ਨ ਨੂੰ ਪ੍ਰੋਸੈਸ ਕਰ ਸਕਦਾ, ਇਸ ਤੋਂ ਜ਼ਿਆਦਾ ਨਹੀਂ। ਲੇਕਿਨ ਤੁਸੀਂ ਤਾਂ ਇੱਕ ਘੰਟੇ 'ਚ ਗੀਗਾਬਾਈਟਸ ਦੇ ਹਿਸਾਬ ਨਾਲ ਦੇਤੀ ਇਨਫੋਰਮੇਸ਼ਨ ਉਸ ਨੂੰ। ਉਹ ਰਾਅ ਇਨਫੋਰਮੇਸ਼ਨ ਜਾਣੀ ਕਿਤੇ ਨਹੀਂ, ਉਹ ਬ੍ਰੇਨ 'ਚ ਹੀ ਪਈ ਰਹਿਣੀ ਹੈ।
ਜਿਵੇਂ ਪਹਿਲਾਂ ਫੋਨ ਦੀ ਵਰਤੋਂ ਘੱਟ ਸੀ ਬੱਚਿਆਂ ਵਿੱਚ, ਤਾਂ ਬੱਚੇ ਸਿਰਫ ਸਿਲੇਬਸ ਦਾ ਹਿੱਸਾ ਪੜ੍ਹਦੇ ਸੀ ਜਾਂ ਥੋੜ੍ਹੀ ਬਹੁਤੀ ਐਕਟੀਵਿਟੀ ਕਰਦੇ, ਉਹਨਾਂ ਆਬਜ਼ਰਵ ਕਰ ਲੈਂਦੇ ਸੀ। ਹੁਣ ਲੋੜੋਂ ਵੱਧ ਲੋਡ ਪੈ ਗਿਆ ਦਿਮਾਗ।
ਬੱਚਿਆਂ ਦਾ ਤਾਂ ਪੈਣਾ ਹੀ ਪੈਣਾ। ਤੁਸੀਂ ਜਿਹੜੇ ਛੋਟੇ ਬੱਚਿਆਂ ਦਾ ਤਾਂ ਪੈਣਾ ਹੀ ਪੈਣਾ, ਤੁਸੀਂ ਵੱਡੇ ਬੱਚਿਆਂ ਨੂੰ ਦੇਖੋ, ਉਹਨਾਂ ਦੀ ਰੀਡਿੰਗ ਕਪੈਸਿਟੀ ਘੱਟ ਗਈ ਹੈ ਬੁੱਕਸ ਦੀ। ਵੱਡੇ ਅਡਲਟਸ ਆ ਜਿਹੜੇ, ਤੁਸੀਂ ਜਿਹੜੇ ਆ ਉਹਨਾਂ ਨੂੰ ਪੁੱਛ ਕੇ ਦੇਖ ਲਓ ਕਿ ਬੁੱਕਸ ਪੜ੍ਹਨ ਦੀ ਕਪੈਸਿਟੀ ਘੱਟ ਗਈ ਹੈ ਉਹਨਾਂ ਦੀ, ਕਿਉਂਕਿ ਥੋੜ੍ਹੀ ਲਿਮਿਟ ਹੈ ਇੱਕ, ਉਨੀ ਲਿਮਿਟ ਤੁਸੀਂ ਪੜ੍ਹ ਸਕਦੇ ਹੋ। ਤਾਂ ਇਸ ਨੂੰ ਜਿਹੜੀ ਡੀਲੋਡ ਕਰਨ ਵਾਸਤੇ ਜਨਰਲੀ ਤੌਰ 'ਤੇ ਜਿਹੜੀਆਂ ਅਸੀਂ ਆਮ ਕਹਿੰਦੇ ਵੀ ਪੇਰੈਂਟਸ ਨੂੰ ਵੀ ਇਹਨੂੰ ਗਰਾਊਂਡਿੰਗ ਕਰਾਓ, ਇਹਦੇ ਬਿਨਾਂ ਚੱਪਲਾਂ ਤੋਂ ਇਹਨੂੰ ਤੁਸੀਂ ਮੰਨ ਲਓ ਸਾਰਾ ਦਿਨ ਮੋਬਾਈਲ ਦੇਖਿਆ ਸਪੋਜ਼ ਕੀਤਾ, ਤਾਂ ਬਿਨਾਂ ਮੋਬਾਈਲ ਤੋਂ ਤੁਸੀਂ ਅੱਧਾ ਘੰਟਾ ਰਹਿ ਕੇ ਨੰਗੇ ਪੈਰੀ ਚੱਲ ਕੇ ਅਗਰ ਤੁਸੀਂ ਦੇਖਦੇ ਹੋ ਤਾਂ ਇੱਕ ਡਿਸਚਾਰਜ ਹੁੰਦਾ। ਮੋਬਾਈਲ ਦਾ ਇੱਕ ਤਾਂ ਸਿੱਧਾ ਇੰਪੈਕਟ ਹੈਗਾ, ਦੂਸਰਾ ਸੀਗਾ ਸਾਡਾ ਉਹ ਜਿਹੜਾ ਇਲੈਕਟ੍ਰੋਮੈਗਨੈਟਿਕ ਜਿਹੜੀਆਂ ਫ੍ਰੀਕੁਐਂਸੀਜ਼ ਹੈਗੀਆਂ, EMF ਜਿਹਨੂੰ ਕਹਿੰਦੇ ਆ, ਇਹਦੇ ਬਾਰੇ ਇੰਡੀਆ 'ਚ ਇੱਥੇ ਬਹੁਤ ਜ਼ਿਆਦਾ ਅਵੇਅਰਨੈਸ ਨਹੀਂ ਹੈਗੀ। ਉਹ ਇਸ ਤਰ੍ਹਾਂ ਹੈ ਵੀ ਇੱਕ ਤਾਂ ਜਿਵੇਂ ਤੁਹਾਡੇ ਅੰਦਰ ਜਿਹੜਾ ਫਲੂਇਡ ਚੱਲ ਰਿਹਾ, EMF ਤੁਹਾਡੇ ਅੰਦਰ ਚੱਲਦੀ ਹੈ ਨੈਚੁਰਲ, ਇੱਕ ਬਾਹਰ ਹੈ। ਉਹ ਸਮਝੋ ਵੀ ਬਾਹਰਲਾ ਫਲੂਇਡ ਅੰਦਰਲੇ ਫਲੂਇਡ ਨੂੰ ਇੰਟਰਫੇਅਰ ਕਰ ਰਿਹਾ। ਤੇ ਇੱਕ ਜਿੱਥੇ ਜਿੰਨਾ ਘਰਾਂ 'ਚ ਤੁਸੀਂ ਹੁਣ ਤਾਂ ਘਰਾਂ ਘਰਾਂ 'ਚ ਜਿਹੜੇ ਫੋਰਨ ਦੇ ਵਿੱਚ ਕੀ ਸੀ, ਹਰ ਘਰ 'ਚ ਵਾਈਫਾਈ ਸੀਗੇ। ਵਾਈਫਾਈ ਲਾਉਣਾ ਮਤਲਬ ਘਰ 'ਚ ਤੁਸੀਂ ਟਾਵਰ ਟੰਗ ਤੇ, ਹਰ ਘਰ 'ਚ ਆਪਣੇ ਟਾਵਰ ਟੰਗ ਲਿਆ ਉਹਨੇ, ਤੇ ਇੱਕ ਵਾਈਫਾਈ ਜ਼ੋਨ ਦੇ ਵਿੱਚ ਇੱਕ ਕੰਪਲੀਟ ਇੱਕ ਰੇਡੀਏਸ਼ਨ ਦੀ ਤਰ੍ਹਾਂ ਰੇਡੀਏਸ਼ਨ ਹੈਗਾ, ਰਾਈਟ? ਤੋ ਤੁਹਾਡੇ ਇੰਟਰਨਲ ਜਿਹੜਾ ਮੈਗਨੈਟਿਕ ਜਿਹੜਾ ਫ੍ਰੀਕੁਐਂਸੀ ਜਿਹੜੀਆਂ ਇਲੈਕਟ੍ਰੋ ਨੈਚੁਰਲ ਜਿਹੜੀਆਂ ਮੈਗਨੈਟਿਕ ਫ੍ਰੀਕੁਐਂਸੀਜ਼ ਹੈਗੀਆਂ, ਉਸ ਨੂੰ ਬਾਹਰਲੀ ਜਿਹੜੀ EMF ਹੈ, ਜਿਹੜੀ ਇਲੈਕਟ੍ਰੋਮੈਗਨੈਟਿਕ ਫ੍ਰੀਕੁਐਂਸੀ, ਉਹਨੂੰ ਡਿਸਟਰਬ ਕਰ ਰਹੀ ਸੀਗੀ।
ਪਰ ਇਹ ਗੱਲ ਸੁਣ ਕੇ ਵੀ ਇਸ ਤਰ੍ਹਾਂ ਦੇ ਜਿਹੜੇ ਉਪਕਰਨ ਆ ਗਏ, ਘਰਾਂ ਦੇ ਵਿੱਚ ਆਪਾਂ ਫਿੱਟ ਕਰ ਲਿਆ, ਇਹ ਤਾਂ ਬੰਦੇ ਦੀ ਸਹੂਲਤ ਵਾਸਤੇ ਆ ਨਾ, ਸੌਖੇ ਹੋਣ ਵਾਸਤੇ ਆ। ਹੁਣ ਕੁਝ ਲੋਕਾਂ ਦਾ ਸਵਾਲ ਇਹ ਵੀ ਹੋ ਸਕਦਾ, ਫਿਰ ਇਹਨਾਂ ਚੀਜ਼ਾਂ ਤੋਂ ਅਸੀਂ ਬਚ ਨਹੀਂ ਨਾ ਸਕਦੇ, ਟੈਕਨੋਲੋਜੀ ਦਾ ਯੁੱਗ ਹੈਗਾ, ਅਸੀਂ ਨਹੀਂ ਵਰਤਾਂਗੇ ਪਛੜ ਜਾਵਾਂਗੇ।
ਨਹੀਂ, ਟੈਕਨੋਲੋਜੀ ਦਾ ਯੁੱਗ ਹੈਗਾ ਕਿ ਬਹੁਤ ਸਾਰੇ ਹਜੇ ਵੀ ਸਾਡੇ ਕੋਲ ਆਪਸ਼ਨਾਂ ਤਾਂ ਹੈਗੀਆਂ, ਜਾਣਾ ਤਾਂ ਤੁਹਾਨੂੰ ਅਲਟੀਮੇਟਲੀ ਉੱਧਰ ਹੀ ਪੈਣਾ। ਹੁਣ ਜਿਹੜੇ ਬੱਚੇ Autism ਦੇ ਸ਼ਿਕਾਰ ਹੋ ਗਏ, ਉਹ ਮਾਂ-ਬਾਪ ਸਾਰਾ ਕੰਮਕਾਰ ਛੱਡ ਕੇ, ਬਿਜ਼ਨਸ ਛੱਡ ਕੇ, ਅਲਟੀਮੇਟਲੀ ਪੰਜਾਬ ਦੇ ਸੈਂਟਰ ਭਰੇ ਪਏ ਆ ਹੁਣ, ਸਾਰੇ ਪੰਜਾਬ ਭਰ ਗਿਆ। ਹੁਣ ਪੰਜਾਬ ਦੇ ਸੈਂਟਰਾਂ 'ਚ ਹਾਲਾਤ ਇਹ ਹੋ ਗਈ ਕਿ ਵੀ ਤੁਹਾਨੂੰ ਵੇਟਿੰਗ ਲਿਸਟ ਆ ਰਹੀ ਹੈ।
ਡੇਟਾ ਕੋਈ ਹੈਗਾ ਇਹਦਾ Autism ਦਾ ਕਿੰਨੇ?
Autism ਦੇ ਵਿੱਚ ਤੁਸੀਂ ਇਹਦੀ ਫ੍ਰੀਕੁਐਂਸੀ ਦੇਖੋ ਕਿ ਜਿਹੜਾ 1960 ਦੇ ਵਿੱਚ ਇਹ ਮੰਨਿਆ ਜਾਂਦਾ ਸੀਗਾ ਵੀ 10,000 50,000 ਮਗਰ ਇੱਕ ਬੱਚਾ ਸੀਗਾ। ਜਦੋਂ ਅਸੀਂ ਸਟਾਰਟ ਕੀਤਾ ਸੀ, ਉਦੋਂ ਅਸੀਂ ਡਾਟਾ ਇਹ ਮੰਨਦੇ ਸੀ ਵੀ 1000 ਮਗਰ ਇੱਕ ਬੱਚਾ ਹੈਗਾ 2001 ਦੇ ਵਿੱਚ। ਜਦੋਂ 10 ਤੱਕ ਅਸੀਂ ਪੂਰੀ ਤਰ੍ਹਾਂ ਸਟੱਡੀ ਕੀਤਾ, ਉਦੋਂ ਕਹਿਣ ਲੱਗੇ ਨਹੀਂ ਜੀ, 150 ਮਗਰ ਇੱਕ ਹੈ।
ਹੁਣ ਹੈਗਾ ਕਿ 25 ਮਗਰ ਇੱਕ ਪਹੁੰਚ ਗਿਆ। 25 ਹਰ, ਮਤਲਬ 100 'ਚ 4 ਬੱਚੇ ਜਿਹੜੇ Autism ਦਾ ਸ਼ਿਕਾਰ ਹੈ।
Autism ਦਾ ਸ਼ਿਕਾਰ।
ਔਰ ਜੇ ਇਹੀ ਫ੍ਰੀਕੁਐਂਸੀ ਰਹਿੰਦੀ ਹੈ, ਇਕੱਲੇ Autism ਦੀ ਗੱਲ ਕਰ ਰਹੇ ਹਾਂ ਅਸੀਂ, ਜਿਹੜਾ ADHD ਹੈ, ਜਿਹੜੇ ਹਾਈਪਰ ਐਕਟਿਵ ਹੈ, ਬੱਚੇ ਟਿਕ ਕੇ ਨਹੀਂ ਬੈਠਦੇ, ਲਗਾਤਾਰ ਕੁਝ ਤੋੜ ਫੋੜ ਕਰਦੇ ਆ, ਉਹਨਾਂ ਦੀ ਗਿਣਤੀ 100 ਚੋਂ 7 ਹੈ। ਉਹ ਬਹੁਤ ਅੱਗੇ ਵੱਧ ਗਈ, 100 ਚੋਂ 7 ਬੱਚੇ ਪਹੁੰਚ ਗਏ ਉਹਨਾਂ ਦੇ, ਰਾਈਟ? ਤਾਂ ਉਹ ਜਿਹੜੀ ਉਹ ਰੇਸ਼ੋ ਵੀ ਬਹੁਤ ਜ਼ਿਆਦਾ ਹੁਣ ਵੱਧ ਰਹੀ ਹੈ। ਜੇ ਦੋਵਾਂ ਨੂੰ ਕੰਪੇਅਰ ਕਰਦੇ ਹਾਂ, ADHD ਤੇ ਦੋਵਾਂ ਨੂੰ ਇਕੱਠੇ ਕਰ ਦਈਏ, ਫਿਰ ਹਰ ਤੀਸਰਾ ਬੱਚਾ ਕਿਸੇ ਨਾ ਕਿਸੇ ਨਿਊਰੋ ਡਿਸੇਬਿਲਿਟੀ ਦਾ ਸ਼ਿਕਾਰ ਹੋ ਗਿਆ।
ਇੱਕ ਗੱਲ ਹੋਰ ਸਮਝਾਓ, ਘਰ ਦੇ ਵਿੱਚ ਜਦੋਂ ਬੱਚਾ ਇਸ ਤਰ੍ਹਾਂ ਦੀ ਕੋਈ ਜ਼ਿਆਦਾ ਲੋੜੋਂ ਵੱਧ ਸ਼ਰਾਰਤ ਕਰੇ ਜਾਂ ਇਸ ਤਰ੍ਹਾਂ ਸ਼ਿਕਾਰ ਹੋਇਆ ਹੋਵੇ, ਕਈ ਵਾਰੀ ਮਾਪੇ ਸਮਝਣ 'ਚ ਬਹੁਤ ਦੇਰੀ ਕਰ ਜਾਂਦੇ ਆ, ਉਦੋਂ ਤੱਕ ਉਹਨੂੰ ਫਿਰ ਕੁੱਟਿਆ ਮਾਰਿਆ ਜਾਂਦਾ ਬੱਚੇ ਨੂੰ। ਉਹ ਚੀਜ਼ਾਂ ਹੋਰ ਜ਼ਿਆਦਾ ਵਿਗਾੜ ਪੈਦਾ ਕਰਦੀਆਂ ਜਾਂ ਫਿਰ ਬੱਚੇ ਮਾਪੇ ਸਮਝਣ ਕਿਵੇਂ ਕਿ ਸਾਡਾ ਬੱਚਾ ਸ਼ਿਕਾਰ?
ਬੱਚਾ ਜਿਹੜਾ ਹਮੇਸ਼ਾ ਇੰਸ਼ੋਰੈਂਸ ਚਾਹੁੰਦਾ। ਤੁਸੀਂ 1.5 ਸਾਲ ਦਾ ਬੱਚਾ ਦੇਖਿਆ ਹੋਊ, ਨੋਰਮਲ ਬੱਚੇ ਦੀ ਤੁਸੀਂ ਗੱਲ ਕਰੀ ਇਹਦੇ 'ਚ, ਨੋਰਮਲ ਬੱਚਾ ਜਿਹੜਾ ਹੈਗਾ ਤੁਸੀਂ ਦੇਖਦੇ ਹੋ ਕਿ ਕਿੰਨਾ ਪਿਆਰਾ ਹੁੰਦਾ 2 ਸਾਲ ਤੱਕ, ਸਾਰੀਆਂ ਐਕਟੀਵਿਟੀ ਉਹਦੀਆਂ ਸਾਰਾ ਕੁਝ ਫੋਲੋ ਕਰ ਰਿਹਾ ਹੁੰਦਾ। ਜਦੋਂ 8-10 ਸਾਲ ਦਾ, 15 ਸਾਲ ਦਾ ਹੋ ਜਾਂਦਾ, ਉਹ ਕਿਹੋ ਜਿਹਾ ਹੋ ਜਾਂਦਾ, ਉਹਦਾ ਸੁਭਾਅ ਸਭ ਕੁਛ। ਮੈਂ ਪੁੱਛਦਾ ਉਹ ਵਿਗਾੜਿਆ ਕਿਹਨੇ ਹੈ? ਉਹ ਤੁਸੀਂ ਹੀ ਵਿਗਾੜਿਆ ਉਸਨੂੰ ਟੈਕਲ ਕਰਨ ਦਾ, ਕਿਉਂਕਿ ਜੰਮਣੇ ਤਾਂ ਮੰਨ ਲਓ ਬੱਚਾ ਜੰਮਣਾ ਆਸਾਨ ਹੈ, ਲੇਕਿਨ ਉਹ ਇੱਕ ਬਹੁਤ ਨੇਚਰ ਦਾ ਇੱਕ ਪ੍ਰੋਡਕਟ ਹੈ। ਉਸ ਨੂੰ ਜਿੰਨਾ ਤੁਸੀਂ ਸੇਫ ਫੀਲ ਕਰਾਓਗੇ ਘਰ 'ਚ, ਅਸ਼ੋਰ ਫੀਲ ਕਰਾਓਗੇ ਐਂਡ ਜਿੰਨਾ ਰਿਲੈਕਸ ਫੀਲ ਕਰਾਓਗੇ, ਉਨਾ ਹੀ ਉਹਦੇ ਨੇਚਰ ਦੇ ਸੁਭਾਅ ਹੁੰਦਾ। ਕੋਈ ਵੀ ਇਰੀਟੇਸ਼ਨ, ਮੰਨ ਲਓ ਬੱਚਾ ਅੱਜ ਤੁਹਾਡੇ ਮਾਰ ਰਿਹਾ ਹੈ, ਬੱਚਾ ਸਕੂਲ 'ਚੋਂ ਆ ਕੇ ਕਿਤਾਬਾਂ ਚਲਾ ਚਲਾ ਕੇ ਮਾਰੀ ਜਾਂਦਾ ਹੈ, ਬੱਚਾ ਵਾਰੀ ਵਾਰੀ ਰੋਈ ਜਾਂਦਾ ਹੈ, ਗੁੱਸਾ ਕੱਢੀ ਜਾਂਦਾ ਹੈ, ਇਹਦਾ ਮਤਲਬ ਸਕੂਲ 'ਚ ਟੌਰਚਰ ਹੋ ਗਿਆ, ਦੱਸ ਨਹੀਂ ਰਿਹਾ ਹੋਊਗਾ। ਸਕੂਲ 'ਚ ਕੋਈ ਗੱਲ ਉਹਨੂੰ ਬੁਰੀ ਲੱਗ ਗਈ ਉਸ ਨੂੰ। ਸਕੂਲ 'ਚ ਘਰੇ ਤੁਸੀਂ ਟੀਚਰ ਹਸਪਤਾਲ 'ਚ ਗਏ ਸੀਗੇ, ਉਹਨੇ ਸਿਰਿੰਜ ਲਗਾ ਕੇ ਲਿਆਏ ਹੋ, ਘਰੇ ਜਾ ਕੇ ਉਹ ਐਂਬੂਲੈਂਸ ਐਂਬੂਲੈਂਸ ਖੇਡ ਰਿਹਾ ਜਾਂ ਸਿਰਹਾਣੇ 'ਚ ਟੀਕੇ ਲਾਉਣ ਦੀ ਗੇਮ ਖੇਡ ਰਿਹਾ, ਤੁਹਾਨੂੰ ਲੱਗਦਾ ਸਾਡਾ ਬੱਚਾ ਇੰਟੈਲੀਜੈਂਟ ਬਹੁਤ ਹੋ ਗਿਆ, ਬਟ ਅਲਟੀਮੇਟਲੀ ਉਹ ਟਰੋਮਾਟਾਈਜ਼ ਹੋ ਗਿਆ, ਉੱਥੇ ਉਹਨੂੰ ਸਦਮਾ ਲੱਗਿਆ, ਉਹ ਉਸ ਨੂੰ ਸਦਮੇ ਨੂੰ ਆਪਣੇ ਤਰੀਕੇ ਨਾਲ ਕੱਢਣ ਦੀ ਕੋਸ਼ਿਸ਼ ਕਰ ਰਿਹਾ। ਤਾਂ ਅਗਰ ਉਸ ਨੂੰ ਤੁਸੀਂ ਕੋਲੇ ਬੈਠ ਕੇ ਉਸ ਨੂੰ ਰਿਲੈਕਸ ਫੀਲ ਕਰਾਉਂਦੇ ਕਿ ਅੱਜ ਤੇਰੇ ਦਰਦ ਹੋਇਆ ਸੀ, ਕਿਵੇਂ ਹੋਇਆ ਸੀ, ਤੈਨੂੰ ਹੁਣ ਕਿਵੇਂ ਤੈਨੂੰ ਫੀਲ ਹੋ ਰਿਹਾ, ਤਾਂ ਉਹ ਟਰੋਮੇ ਚੋਂ ਬਾਹਰ ਨਿਕਲ ਜੂ। ਨਹੀਂ ਤਾਂ ਹੋ ਸਕਦਾ ਉਹ ਸਾਰੀ ਲਾਈਫ ਉਹਦੇ ਵਿੱਚ, ਉਹ ਜ਼ਿੰਦਗੀ ਸਾਰੀ ਜ਼ਿੰਦਗੀ ਭਰ ਲਈ ਉਹਦੇ ਲਈ ਉਹ ਇੱਕ ਟਰੋਮਾ ਬਣ ਜੂਗਾ, ਇੱਕ ਸਿਰਿੰਜ ਹੀ। ਤੇ ਡਾਕਟਰ ਸਭ ਤੋਂ ਹੋ ਸਕਦਾ ਵੱਡੀ ਨਫ਼ਰਤ ਬਣ ਜੇ, ਹਸਪਤਾਲ ਦੇ ਕੋਲੇ ਜਾਣ ਤੋਂ ਪਹਿਲਾਂ ਉਹਨੂੰ ਸਿਰ ਦਰਦ ਹੋਣ ਲੱਗ ਜੇ, ਸਕੂਲ 'ਚ ਜਾਣ ਤੋਂ ਪਹਿਲਾਂ ਢਿੱਡ ਦਰਦ ਹੋਣ ਲੱਗ ਜੇ। ਇਸ ਤਰ੍ਹਾਂ ਦੇ ਛੋਟੇ ਛੋਟੇ ਜਿਹੜੇ ਬਿਹੇਵੀਅਰ ਜਿਹੜੇ ਬੱਚਿਆਂ 'ਚ ਆਉਂਦੇ ਆ, ਇਹ ਟਰੋਮਾਜ਼ ਹੈਗੇ ਆ, ਸਦਮੇ ਨੇ, ਜਿਹੜੇ ਸਾਡੀ ਸੁਸਾਇਟੀ ਸਦਮਿਆਂ ਬਾਰੇ ਇੰਨੀ ਅਵੇਅਰ ਨਹੀਂ ਹੈ। ਤੀਸਰਾ ਜਿਹੜਾ Autism ਦੇ ਬਾਰੇ ਜਿਹੜੀ ਬਹੁਤ ਸਾਰੀ ਕਮਿਊਨਿਟੀਜ਼ ਜਿਹੜੀਆਂ ਹੈਗੀਆਂ ਉਹ ਇਗਨੋਰ ਕਰਦੀਆਂ ਹੈਗੀਆਂ, ਜਿਨ੍ਹਾਂ 'ਤੇ ਅਸੀਂ 20 ਸਾਲ ਤੋਂ ਐਕਸਪੈਰੀਮੈਂਟ ਕੀਤਾ ਹੈਗਾ, ਜਿਹਦੇ 'ਤੇ ਅਸੀਂ ਕਹਿੰਦੇ ਵੀ ਸਾਡੇ ਕੋਲ ਬੱਚਾ ਠੀਕ ਹੋ ਜਾਂਦਾ ਹੈ, ਇਹਨੂੰ ਟ੍ਰੇਨਿੰਗ ਦੀ ਨਹੀਂ, ਇਹਨੂੰ ਟਰੀਟਮੈਂਟ ਦੀ ਵੀ ਜ਼ਰੂਰਤ ਹੈਗੀ ਆ। ਤਾਂ ਉਹਦੇ 'ਚ ਸਭ ਤੋਂ ਵੱਡਾ ਪਾਰਟ ਜਿਹੜਾ ਉਹਦਾ ਉਹ Diet ਦਾ ਆਉਂਦਾ ਹੈਗਾ। ਸਾਡੀਆਂ ਜਿਹੜੀਆਂ ਡਾਈਟਸ ਜਿਹੜੀਆਂ ਸਮੇਂ ਦੇ ਨਾਲ ਜਿਵੇਂ ਜਿਵੇਂ ਚੇਂਜ ਹੋ ਰਹੀਆਂ, ਅਸੀਂ ਕਹਿੰਦੇ ਨਹੀਂ ਸਾਡੇ ਤਾਂ ਪਹਿਲਾਂ ਵੀ ਐਂ ਖਾਂਦੇ ਸੀ, ਹੁਣ ਵੀ ਐਂ ਖਾਂਦੇ, ਵੱਖਰਾ ਕੀ ਹੋਇਆ? ਵੱਖਰਾ ਬਹੁਤ ਕੁਛ ਹੋ ਗਿਆ। ਪਹਿਲਾਂ ਸਾਡੀ ਡਾਈਟ ਜਿਹੜੀ ਐਨੀਮਲ ਪ੍ਰੋਟੀਨ ਬੇਸ ਸੀ, ਉਹ 'ਚ ਨੌਨ ਵੈਜ ਵੀ ਸੀਗਾ। ਉਹ 'ਚ ਵੈਜ ਦੇ ਵਿੱਚ ਜਿਹੜੇ ਵੈਜੀਟੇਰੀਅਨ ਸੀਗੇ, ਇਹਨਾਂ ਦੇ ਵਿੱਚ ਫੈਟ ਜ਼ਿਆਦਾ ਸੀ। ਇਹ ਘਿਓ ਵੀ ਜ਼ਿਆਦਾ ਖਾਂਦੇ ਸੀ, ਦੁੱਧ ਵੀ ਜਾਂਦੇ ਸੀ, ਦਹੀਂ ਵੀ ਪੀਂਦੇ ਸੀ, ਸਾਰਾ ਕੁਛ ਸੀ। ਜਿਹੜੀ ਫੈਟ ਹੈ, ਤੁਸੀਂ ਜੋ ਮੈਂ ਬੈਠਾ ਹਾਂ ਤੁਹਾਡੇ ਸਾਹਮਣੇ, ਮੇਰੇ ਸਾਹਮਣੇ ਸੰਦੀਪ ਬੈਠਾ ਹੈ, ਮੇਰੇ ਸਾਹਮਣੇ ਕੋਈ ਵੀ ਬੰਦਾ ਬੈਠਾ ਹੈ, ਤਾਂ ਉਹ ਦੇਖਣ ਨੂੰ ਤਾਂ ਇਹ ਬੰਦਾ ਹੈ, ਸੋਲਿਡ ਹੈ, ਪਰ ਇੰਟਰਨਲੀ ਤੌਰ 'ਤੇ ਬੈਕਟੀਰੀਆ ਤੇ ਵਾਇਰਸਸ ਨੇ। ਜੇ ਉਤੋਂ ਤੁਹਾਨੂੰ ਮਾਈਕਰੋਸਕੋਪ ਲਗਾ ਦਾਂਗੇ ਤੇ ਜਿਹੜੇ ਬਹੁਤ ਸੋਹਣੇ ਸੋਹਣੇ ਬੰਦੇ ਦਿਖਦੇ ਆ ਤੁਹਾਨੂੰ, ਤਾਂ ਉਹ ਵੀ ਤੁਹਾਨੂੰ ਸਾਰੇ ਉਹ ਕੀੜੇ ਮਕੌੜੇ ਦਿਖਣਗੇ। ਇੰਟਰਨਲੀ ਤੌਰ 'ਤੇ ਉਹਨੂੰ ਡੀਪ ਤੌਰ ਦੇਖਾਂਗੇ ਤਾਂ ਅਸੀਂ 90% ਸਾਡੀ ਬੋਡੀ ਜਿਹੜੀ ਹੈ ਉਹ bacteria made by bacteria and viruses। ਉਹ ਬੈਕਟੀਰੀਆ ਦੀ ਇੱਕ ਤਰ੍ਹਾਂ ਦੀ ਇਹ ਹੈ ਕਿ ਜਿਵੇਂ ਤੁਹਾਡੇ ਅੰਦਰ ਹੈ, ਜੋ ਬਾਹਰ ਸੰਸਾਰ ਦੇਖ ਰਹੇ ਹੋ, ਸੇਮ ਸੰਸਾਰ ਤੁਹਾਡੇ ਅੰਦਰ ਹੈ, ਸੇਮ ਸੰਸਾਰ, ਉਸੇ ਤਰ੍ਹਾਂ ਦੇ ਸੰਸਾਰ। ਇੰਨੀ ਇੰਨੀ ਹੀ ਸਪੀਸੀਜ਼ ਨੇ, ਜਿੰਨੇ ਬਾਹਰ ਸਪੀਸੀਜ਼ ਨੇ ਨਾ, ਜਿੰਨੇ ਬਾਹਰ ਕੁਦਰਤੀ ਜੀਵ ਨੇ, ਓਨੇ ਤੁਹਾਡੇ ਅੰਦਰ ਨੇ। ਹੁਣ ਉਹ ਜੇ ਹਾਰਮੋਨੀ 'ਚ ਬਣੇ ਰਹਿਣ, ਇੱਕ ਬੈਲੈਂਸ ਬਣੇ ਰਹਿਣ, ਫਿਰ ਤਾਂ ਠੀਕ ਹੈ। ਜਦੋਂ ਇੰਬੈਲੈਂਸ ਹੋ ਜਾਂਦੇ ਆ, ਉਦੋਂ ਫਿਰ ਉਤਪਾਤ ਮਚਾਉਂਦੇ ਆ। ਜਿਵੇਂ ਬਦਮਾਸ਼ ਕਿਸੇ ਕਲੋਨੀ 'ਚ ਆ ਕੇ ਬਹਿ ਜਾਂਦੇ ਆ, ਤਾਂ ਫਿਰ ਉਹ ਸਾਰੀ ਕਲੋਨੀ ਨੂੰ ਡਿਸਟਰਬ ਕਰ ਦਿੰਦੇ ਆ। ਸੇਮ ਤੁਹਾਡੇ ਅੰਦਰ ਸਰੀਰ ਦੇ ਅੰਦਰ ਵੀ ਉਵੇਂ ਬੈਕਟੀਰੀਆ ਹੁੰਦੇ ਆ।
ਤੁਸੀਂ ਬੜੀ ਸੌਖੀ ਤੇ ਸਰਲ ਜਿਹੀ ਭਾਸ਼ਾ 'ਚ ਉਦਾਹਰਨ ਵੀ ਦਿੱਤੀ ਕਿ ਕੀ ਕੀ ਅੰਦਰ ਚੱਲਦਾ। ਫਿਰ ਜਦੋਂ ਬੱਚੇ ਜਾਂ ਨੌਜਵਾਨ ਵੀ ਜਾਂ ਵੱਡੀ ਉਮਰ ਦੇ ਬੱਚੇ ਸ਼ਿਕਾਰ ਹੋ ਗਏ Autism ਦਾ, ਫਿਰ ਬਚਣਾ ਕਿਵੇਂ ਹੈ? ਕੀ ਡਾਈਟ ਨਾਲ ਇਕੱਲੇ ਬਚ ਸਕਦੇ ਆ ਜਾਂ ਸੈਂਟਰਾਂ 'ਚ ਭੇਜਣ ਬਿਨਾਂ ਗੁਜ਼ਾਰਾ ਨਹੀਂ ਹੋਣਾ?
ਦੇਖੋ, ਸੈਂਟਰਾਂ ਦੇ ਵਿੱਚ ਇਸ ਤਰ੍ਹਾਂ ਜਿਵੇਂ ਸਕੂਲ 'ਚ ਕਿਸੇ ਨਾਰਮਲ ਬੱਚੇ ਨੂੰ ਭੇਜਦੇ ਹੋ ਤੁਸੀਂ, ਲੇਕਿਨ ਉਹਦੀ ਫਾਊਂਡੇਸ਼ਨ ਜਿਹੜੀ ਤਿਆਰ ਕਰਨੀ ਆ, ਉਹਨੂੰ ਹੀਲ ਕਰਨਾ ਪਹਿਲਾਂ ਜ਼ਰੂਰੀ ਹੈ। ਮੰਨ ਲਓ ਦਰਦ ਤੁਹਾਡੇ ਹੈਗਾ, ਦਰਦ ਦਾ ਜਿੰਨੇ ਕਿ ਇਲਾਜ ਨਹੀਂ ਕਰਦੇ ਤੇ ਮੈਂ ਕਹਿੰਦਾ ਵੀ ਤੂੰ ਆ ਬਿਹੇਵ ਛੱਡ ਦੇ, ਉਹ ਸਕਸੈਸ ਨਹੀਂ ਹੋਣਾ। ਉਹਦੇ ਵਿੱਚ ਸਭ ਤੋਂ ਪ੍ਰਾਇਮਰੀ ਜਿਹੜਾ ਹੈਗਾ ਉਹ ਡਾਈਟ ਹੈ। ਮਾਂ-ਬਾਪ ਜਿਹੜੇ ਸੁਣ ਰਹੇ ਆ, ਉਹ ਚਾਰ ਮੇਰੇ ਕੋਲ ਬਹੁਤ ਸਾਰੇ ਡਾਕਟਰਸ, ਸਾਡੀ ਬਹਿਸ ਹੁੰਦੀ ਹੈ, ਜਿਹੜੇ ਮੇਨ ਅੱਜ ਕੱਲ੍ਹ Autism ਦੇ ਐਕਸਪਰਟਸ ਹੈ, ਤਾਂ ਉਹ ਕਹਿੰਦੇ ਨਹੀਂ ਨਹੀਂ, ਡਾਈਟ ਦਾ ਕੋਈ ਰੋਲ ਨਹੀਂ ਇਹ 'ਚ Autism, ਅਸੀਂ ਨਹੀਂ ਮੰਨਦੇ ਡਾਈਟ ਨੂੰ। ਤੇ ਮੈਂ ਕਹਿੰਦਾ ਉਹ ਫਿਰ ਨਾਲੇ ਕਹਿਣਗੇ ਨਹੀਂ, ਸ਼ੂਗਰ ਨਹੀਂ ਦੇਣੀ, ਸ਼ੂਗਰ ਨਾਲ ਬੱਚਾ ਹਾਈਪਰ ਹੋ ਜਾਂਦਾ ਹੈ। ਅਸੀਂ ਕਹਿੰਦੇ ਫਿਰ ਜੇ ਇਕੱਲੀ ਸ਼ੂਗਰ ਨਾਲ ਬੱਚਾ ਹਾਈਪਰ ਘਟਦਾ ਹੈ, ਇਹਦਾ ਮਤਲਬ ਫਿਰ ਤੈਨੂੰ ਹੀ ਇੰਨਾ ਕੁ ਪਤਾ ਹੈ, ਰਸਤਾ ਤਾਂ ਬਹੁਤ ਵੱਡਾ ਪਿਆ। ਮਤਲਬ ਜੇ ਹਾਈਪਰਨੈਸ ਇਕੱਲੀ ਸ਼ੂਗਰ ਨਾਲ ਘਟ ਸਕਦੀ ਹੈ, ਤਾਂ ਫਿਰ ਬਾਕੀ ਜੇ ਕੰਪਲੀਟ ਅਸੀਂ ਡਾਈਟ ਫੋਲੋ ਕਰ ਜਾਈਏ ਉਸ ਨੂੰ, ਤੇ ਇਹਦਾ ਮਤਲਬ ਫਿਰ ਕੰਪਲੀਟ ਵੀ ਠੀਕ ਹੋ ਜਾਂਦਾ ਔਰ ਕੰਪਲੀਟ ਹੀ ਠੀਕ ਹੁੰਦੇ ਆ। ਇੱਥੇ 99% ਇਸ ਤਰ੍ਹਾਂ ਬੱਚੇ ਜਿਹੜੇ ਸਾਡੇ ਕੋਲ ਆਨਲਾਈਨ ਇਕੱਲੀ ਬਹੁਤ ਸਾਰੇ ਬੱਚੇ 99% ਤੱਕ ਠੀਕ ਹੋ ਜਾਂਦੇ ਆ। ਔਰ ਬਹੁਤ ਸਾਰੇ ਪੇਰੈਂਟਸ ਜਿਹੜੇ ਆ ਫੋਰਨ 'ਚ ਬੈਠੇ ਜਿਹੜੇ, ਉਹ ਸਾਡੇ ਕੋਲ ਆ ਤਾਂ ਸਕਦੇ ਨਹੀਂ। ਅਸੀਂ ਕਹਿੰਦੇ ਆਉਣ ਦੀ ਕੀ ਲੋੜ ਹੈ ਯਾਰ ਇੰਨੀ ਦੂਰ ਤੁਹਾਨੂੰ, ਬਿਹਤਰ ਹੈ ਤੂੰ ਇਕੱਲੀ ਡਾਈਟ ਫੋਲੋ ਕਰ ਪਹਿਲਾਂ, 3 ਮਹੀਨੇ ਰੁਕ ਜਾ ਇੱਕ ਵਾਰੀ ਨਾ ਇੱਕ ਵਾਰੀ। ਉਹ 3 ਮਹੀਨਿਆਂ ਬਾਅਦ ਉਹ ਕਹਿੰਦਾ ਸਰ ਮੈਨੂੰ ਤਾਂ 70-80% ਤਾਂ ਵੈਸੇ ਹੀ ਠੀਕ ਆ। ਫਿਰ ਉਹ ਆਉਂਦਾ ਵੀ ਨਹੀਂ ਸਾਡੇ ਤੱਕ ਉਹ। ਤਾਂ ਸਾਡਾ ਹੀ ਪ੍ਰਾਇਮਰੀ ਠੀਕ ਹੈ, ਥੈਰੇਪੀ ਸੈਂਟਰ ਸਾਡੇ ਕੋਲ ਵੀ ਹੈ, OT speech special ਜਿਹੜੇ ਇੰਡੀਆ ਦੇ ਟੌਪ ਦੇ ਜਿਹੜੇ ਪ੍ਰੋਫੈਸ਼ਨਲਸ ਹੈਗੇ ਆ, ਉਹ ਸਾਡੇ ਕੋਲ ਵੀ ਹੈਗੇ ਆ। ਬਟ ਸਾਡੀ ਹੈਗੀ ਕਿ ਹੋਲਿਸਟਿਕ ਅਪਰੋਚ ਨੂੰ ਤੁਸੀਂ ਦਿਓ, ਤੁਸੀਂ ਸਾਰੀ ਉਮਰ ਵਾਸਤੇ ਉਹ ਉਹਨਾਂ ਬੱਚੇ ਨੂੰ ਬੰਨ੍ਹਣ ਦੀ ਜੁਗਾੜ ਨਾ ਕਰੋ। ਜਿਹੜਾ ਟ੍ਰੇਨਿੰਗ ਮਾਡਲ ਹੈ ਨਾ, ਇਹ ਤੁਹਾਨੂੰ ਇੱਕ ਵਾਰੀ ਜਿਹੜੇ ਚ ਵੜ ਜਾਓ, ਉਹ ਬਾਹਰ ਨਹੀਂ ਨਿਕਲਣ ਦਿੰਦਾ। ਉਹ ਲਾਈਫ ਲੌਂਗ ਕਹਿੰਦਾ ਇਹ ਪ੍ਰੋਡਕਟ ਮੇਰਾ, ਸਾਰੀ ਉਮਰ ਮੇਰੇ ਕੋਲ। ਹੁਣ ਸਕੂਲ ਵੀ ਮੈਂ ਸਪੈਸ਼ਲ ਖੋਲ੍ਹਤਾ ਇਹਦਾ, ਇਹ ਸਕੂਲ ਵੀ ਸਾਰੀ ਉਮਰ ਮੇਰੇ ਕੋਲੇ ਪਾਈ ਜਾ। ਪਰ ਬਾਬਾ ਫਰੀਦ ਸੈਂਟਰ ਦੀ ਇੱਕ ਇਸ ਤਰ੍ਹਾਂ ਦੀ ਹੈਗੀ ਕਿ ਇੱਥੇ ਪਰਮਾਨੈਂਟ ਬੱਚੇ ਠੀਕ ਹੁੰਦੇ ਔਰ ਕਿਉਰ ਹੁੰਦੇ ਆ, ਠੀਕ ਹੋ ਜਾਂਦੇ ਆਪਦੀ ਲਾਈਫ ਨੂੰ।
ਫਿਰ ਡਾਈਟ ਵਿੱਚ ਐਸਾ ਕੀ ਹੋਵੇ, ਕਿਵੇਂ ਧਿਆਨ ਰੱਖਿਆ ਜਾਏ, ਕਿਵੇਂ ਤੈਅ ਕੀਤਾ ਜਾਵੇ ਕਿ ਡਾਈਟ ਆ ਚੰਗੀ ਹੈ?
ਡਾਈਟ ਦੇ ਵਿੱਚ ਜਿਹੜੀਆਂ ਸਭ ਤੋਂ ਨੰਬਰ ਤਿੰਨ ਜਿਹੜੀਆਂ ਦੁਨੀਆ ਦੀਆਂ ਡਾਈਟ ਸਭ ਤੋਂ ਟੌਪ ਮੰਨੀਆਂ ਗਈਆਂ, ਇੱਕ SCD ਸੀਗੀ, ਇੱਕ GFCF ਸੀਗੀ, ਇੱਕ ਗੈਪ ਸੀ। ਅਸੀਂ ਚਾਰਾਂ ਨੂੰ ਸਮੇਲ ਕੀਤਾ, keto, GAPS and SCD and GFCF। ਇਹਨਾਂ ਨੂੰ ਚਾਰਾਂ ਨੂੰ ਸਮੇਲ ਬਣਾ ਕੇ ਅਸੀਂ ਇੱਕ BFC diet ਅਸੀਂ ਪ੍ਰੋਟੋਕਾਲ ਤਿਆਰ ਕਰਤਾ। ਉਹਦੇ ਵਿੱਚ ਅਸੀਂ ਸ਼ੂਗਰ ਪ੍ਰੋਡਕਟ ਕੱਢ ਦਿੰਦੇ ਹਾਂ, ਉਹ 'ਚੋਂ ਜਿਹੜੀਆਂ ਗ੍ਰੇਨਸ, ਜਿੰਨੀਆਂ ਦਾਲਾਂ ਜਿਹੜੀਆਂ ਇਹ ਕੱਢ ਜਾਂਦੇ ਹਾਂ ਅਸੀਂ, ਜਿੰਨੀ ਮਿੱਠਾ ਹੈਗਾ, ਕਾਰਬੋਹਾਈਡਰੇਟ ਹੈ, ਇਹ ਕੱਢ ਦਿੰਦੇ ਹਾਂ। ਸਿਰਫ ਇੰਨੀਆਂ ਤਿੰਨ ਚੀਜ਼ਾਂ ਕੱਢਣ ਦੇ ਨਾਲ ਹੀ ਬੱਚੇ 'ਚ 40 ਤੋਂ 50% ਤੱਕ ਸੁਧਾਰ ਆਉਣਾ ਸ਼ੁਰੂ ਹੋ ਜਾਂਦਾ ਹੈ। ਔਰ ਇੱਕ ਜਿਹੜਾ ਸਿੰਪਟਮ ਜਿਹੜੇ ਮਾਂ-ਬਾਪ ਸੁਣਦੇ ਹੋਣਗੇ, laughing without reason, crying without reason, ਮੂੰਹ ਚੋਂ ਪੇਟ ਚੋਂ ਬੈਡ ਸਮੈਲ ਆਉਣੀ, ਪੇਟ ਚੋਂ ਜਿਹੜੀ ਉਹ ਗੈਸ ਪਾਸ ਕਰਦੇ ਆ, ਬਿਨਾਂ ਕਾਰਨ ਤੋਂ ਹੱਸੀ ਜਾਣਾ, ਬਿਨਾਂ ਕਾਰਨ ਤੋਂ ਰੋਈ ਜਾਣਾ, ਪ੍ਰਾਈਵੇਟ ਪਾਰਟਸ ਨੂੰ ਟੱਚ ਕਰਨਾ ਜਾਂ ਰਗੜਨਾ, ਰਾਈਟ। ਇਹ 6 ਤੋਂ 7 ਸਮੱਸਿਆਵਾਂ ਜਿਹੜੀਆਂ ਹੈਗੀਆਂ, ਜੇ ਸਹੀ ਤਰੀਕੇ ਨਾਲ ਤੁਸੀਂ ਸਾਡਾ ਪ੍ਰੋਟੋਕੋਲ ਫੋਲੋ ਕਰਦੇ ਹੋ ਤਾਂ 15 ਦਿਨਾਂ 'ਚ ਚਲੀਆਂ ਜਾਂਦੀਆਂ, ਜਿਹੜੀ ਕਿ ਜਿਹਨੂੰ ਮੈਨੇਜ ਕਰਦੇ ਤੁਹਾਨੂੰ ਡੇਢ ਡੇਢ ਸਾਲ ਲੱਗ ਜਾਂਦਾ। ਮਤਲਬ ਬੱਚਾ ਹੱਥ ਲਾ ਰਿਹਾ ਤਾਂ ਉਹਦੇ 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 weight ਬੰਨ੍ਹ ਦੇਣਗੇ, ਉਹ ਪਤਾ ਨਹੀਂ 4 ਸਾਲ ਲੱਗੂਗਾ ਬੱਚੇ ਨੂੰ, 5 ਸਾਲ, ਉਹਦੇ ਲਈ ਤਾਂ ਇੱਕ ਨਵੀਂ ਪੀੜਾ ਕਰਦੀ। ਕਈ ਬੱਚਿਆਂ ਦੇ ਤਾਂ ਮਸਲ ਤੱਕ ਵੀਕ ਹੋ ਜਾਂਦੇ ਆ ਉਹ ਭਾਰ ਬੰਨ੍ਹਣ ਨਾਲ, ਮਸਲ ਪਰਮਾਨੈਂਟ ਪੈਰਾਲਾਈਜ਼ ਵਾਲੀ ਤਰ੍ਹਾਂ ਹਾਲਤ 'ਚ ਆ ਜਾਂਦੇ ਆ ਨਾ। ਤਾਂ ਉਹ ਜਿਹੜਾ ਬਿਨਾਂ ਕਾਰਨ ਤੋਂ ਹੱਸ ਰਿਹਾ, ਬਿਨਾਂ ਕਾਰਨ ਤੋਂ ਰੋ ਰਿਹਾ, ਹੁੰਦਾ ਕੀ ਕਿ ਉਹ 'ਚ ਬਹੁਤ ਬਹੁਤ ਵਾਰੀ ਯੀਸਟ ਓਵਰਗਰੋਥ ਹੋ ਜਾਂਦੀ ਹੈ, ਫੰਗਸ ਜਿਹੜੀ ਗਰੋ ਹੋ ਜਾਂਦੀ ਹੈ ਪੰਜਾਬੀ 'ਚ ਅਸੀਂ ਕਹਾਂਗੇ, ਤਾਂ ਉਹ 'ਚ ਟਿੰਗਲਿੰਗ ਸੈਂਸੇਸ਼ਨ ਦਿੰਦੇ ਆ। ਉਹ ਜੁਆਇੰਟਸ ਵਿੱਚ ਆ ਕੇ ਬੈਠਦੇ ਆ ਬੈਕਟੀਰੀਆਸ ਮੈਕਸਿਮਮ, ਉਹ ਟਿੰਗਲਿੰਗ ਸੈਂਸੇਸ਼ਨਸ ਦੇਣਗੇ। ਬੱਚਾ ਉਹਦੀ ਇਨਫੋਰਮੇਸ਼ਨ ਕਰੈਕਟ ਨਹੀਂ ਹੁੰਦੀ, ਉਹਨੂੰ ਨਹੀਂ ਪਤਾ ਹੱਸਣਾ ਕਿ ਰੋਣਾ। ਉਹ ਜੇ ਉਹਨੂੰ ਅਲੱਗ-ਅਲੱਗ ਤਰ੍ਹਾਂ ਦੀ ਸੈਂਸੇਸ਼ਨ ਹੁੰਦੀ ਹੈ, ਕਈ ਵਾਰੀ ਉਹ ਹੱਸਣ ਵਾਲੇ ਪਾਸੇ ਪੈ ਗਿਆ ਤਾਂ ਫਿਰ ਹੱਸੀ ਜਾਊਗਾ, ਰੋਣ ਵਾਲੇ ਪਾਸੇ ਪੈ ਗਿਆ ਤਾਂ ਰੋਈ ਜਾਊਗਾ। ਇਸੇ ਤਰ੍ਹਾਂ ਪ੍ਰਾਈਵੇਟ ਪਾਰਟਸ ਨੂੰ ਟੱਚ ਕਰਨਾ, ਉਹ ਕਹਿੰਦੇ it's behaviour, which is it's not behaviour. ਇਹ ਜਿਹੜੀ ਯੀਸਟ ਓਵਰਗਰੋ ਹੋ ਗਈ ਹੈ ਤਾਂ ਉਹ ਇਸ ਤਰ੍ਹਾਂ ਹੋ ਗਿਆ। ਯੀਸਟ ਓਵਰਗਰੋ ਕਿਵੇਂ ਹੁੰਦੀ ਹੈ? ਇਹ ਬੜਾ ਸਿੰਪਲ ਜਿਹਾ ਪੰਜਾਬੀ ਚ ਮਕੈਨਿਜ਼ਮ ਹੈ ਜਿਹੜੀ ਫੰਗਸ ਦਾ ਕਿਵੇਂ ਤੁਹਾਡੀ ਬੋਡੀ ਤੇ ਰੋਲ ਪਲੇ ਕਰਦੀ ਆ। ਤੁਸੀਂ ਕਿਸੇ ਨੇ ਸ਼ਰਾਬ ਬਣਾਉਂਦੇ ਦੇਖਿਆ ਹੋਊਗਾ ਵੀ ਪੰਜਾਬੀ 'ਚ ਸ਼ਰਾਬ ਕਿਵੇਂ ਬਣਾਉਂਦੇ ਆ। ਉਹ 'ਚ ਗੁੜ ਹੋਊਗਾ, ਗੁੜ ਨੂੰ ਉਬਾਲਣਗੇ, ਗੁੜ ਲੈ ਲੈਣਗੇ, ਇੱਕ ਖਮੀਰ ਲੈਣਗੇ ਜਿਹਨੂੰ ਯੀਸਟ ਕਹਿੰਦੇ ਪੰਜਾਬੀ 'ਚ, ਹੈ ਨਾ। ਤੀਜਾ ਕੀ ਕੰਪੋਨੈਂਟ ਹੁੰਦਾ ਉਹਨਾਂ ਕੋਲੇ? ਟੈਂਪਰੇਚਰ। ਹੁਣ ਯੀਸਟ ਓਵਰਗਰੋਥ ਤਾਂ ਕਿਸੇ ਬੱਚੇ ਦਾ ਟੈਸਟ ਕਰਾਉਂਗੇ ਤਾਂ ਉਹ ਮਿਲ ਜੂਗੀ, ਡਿਟੈਕਟ ਹੋ ਜੂਗੀ, ਸਿੰਪਲ ਜਿਹਾ ਟੈਸਟ ਹੁੰਦਾ ਉਹ। ਸ਼ੂਗਰ, ਆਲੂ, ਚੌਲ, ਮਿੱਠਾ ਡਾਇਰੈਕਟ ਰੂਪ 'ਚ ਉਹਦੇ ਅੰਦਰ ਚਲੀ ਗਈ। ਯੀਸਟ ਆਲਰੇਡੀ ਹੈਗੀ ਹੈ, ਸ਼ੂਗਰ ਚਲੀ ਗਈ। ਬੋਡੀ ਦਾ ਟੈਂਪਰੇਚਰ ਕਿੰਨਾ ਸਾਡਾ? 37.5 ਟੈਂਪਰੇਚਰ ਵੀ ਹੈਗਾ, ਉਹ ਵੀ ਮਿਲੀ ਜਾਂਦਾ। ਮਿੰਨਾ ਮਿੰਨਾ ਟੈਂਪਰੇਚਰ ਚਾਹੀਦਾ ਨਾ ਸ਼ਰਾਬ ਬਣਾਉਣ ਵਾਸਤੇ, ਤਾਂ ਨੈਚੁਰਲ ਤੌਰ ਤੇ ਅਲਕੋਹਲ ਬਣ ਰਹੀ ਹੁੰਦੀ ਹੈ ਬੋਡੀ 'ਚ। ਔਰ ਇਹ ਜਿਹੜੀ ਕੰਪੋਨੈਂਟ ਹੈ ਇਹ ਦਿਨੋਂ ਦਿਨ ਵਧੀ ਜਾਂਦਾ ਹੈ। ਯੀਸਟ ਡਾਇਰੈਕਟ ਇੰਟਰਫੇਅਰ ਨਹੀਂ ਕਰਦੀ ਖਮੀਰ, ਇਹਦਾ ਬਾਇਓ ਪ੍ਰੋਡਕਟ ਜਿਹੜਾ ਉਹ ਬ੍ਰੇਨ ਤੇ ਅਟੈਕ ਕਰਦਾ ਹੈ। ਤੇ ਜਿਵੇਂ ਜਿਵੇਂ ਅਸੀਂ ਇਹ ਡਾਈਟ ਦੇ ਨੂੰ ਐਲੀਮੀਨੇਟ ਕਰ ਦਿੰਦੇ ਹਾਂ, ਬੱਚੇ ਬੈਕ ਟੂ the normal ਹੁੰਦੇ, ਨਾਰਮਲ ਜ਼ਿੰਦਗੀ ਜਿਉਂਦੇ ਆ ਆਪਦੇ। ਔਰ ਇੱਥੇ ਸਾਡੇ ਕੋਲ ਸਿਰਫ ਇੰਡੀਆ ਹੀ ਨਹੀਂ, ਪੂਰੀ ਦੁਨੀਆ ਤੋਂ, ਅਮਰੀਕਾ, ਕੈਨੇਡਾ, ਆਸਟ੍ਰੇਲੀਆ ਤੋਂ ਬੱਚੇ ਇੱਥੇ ਬੈਠੇ ਆ। ਐਂਡ ਉਹ ਪੈਰੈਂਟ ਨੇ ਇਹ 'ਚ ਮੈਕਸਿਮਮ ਜਿਹੜੇ ਮੈਡੀਕੋ ਨੇ, ਜਿਨ੍ਹਾਂ ਨੇ ਪੂਰੀ ਤਰ੍ਹਾਂ ਤਸੱਲੀ ਕਰਕੇ ਆਏ ਹੋਏ ਆ, ਕੋਈ ਨਰਸਿਸ ਨੇ, ਕੋਈ ਉੱਥੋਂ ਜਿਹੜੇ ਹੈਲਥ ਕੇਅਰ ਸਿਸਟਮ 'ਚ ਕੰਮ ਕਰ ਰਹੇ ਆ, ਉਹ ਕਹਿੰਦੇ ਸੀ ਉਹਨਾਂ ਦਾ ਕਾਰਨ ਹੈ ਇੱਥੇ ਆਉਣ ਦਾ ਕਾਰਨ ਤਾਂ ਚੁਣਦੇ ਆ ਕਿ ਇੱਥੇ ਸਸਤਾ ਹੈ। ਬਾਇਓਮੈਡੀਕਲ ਪ੍ਰੋਟੋਕਾਲ ਅਗਰ ਤੁਸੀਂ US, Canada, Australia 'ਚ ਫੋਲੋ ਕਰਦੇ ਹੋ, ਕਿਸੇ ਫੰਕਸ਼ਨਲ ਨਿਊਟ੍ਰੀਸ਼ਨਿਸਟ ਨੂੰ, ਡਾਈਟੀਸ਼ੀਅਨ ਨੂੰ ਲੈਂਦੇ ਹੋ, ਤਾਂ ਉੱਥੇ ਤੁਹਾਨੂੰ ਜਿਹੜਾ ਉਹਨਾਂ ਦਾ ਕੰਟਰੈਕਟ ਹੁੰਦਾ ਉਹ 56 ਤੋਂ ਲੈ ਕੇ 70 ਲੱਖ ਦਾ ਹੁੰਦਾ ਇੱਕ ਸਾਲ ਦਾ। 70-70 ਲੱਖ ਰੁਪਏ ਫੀਸ ਆ ਉਹਨਾਂ ਦੀ। ਤਾਂ ਇਸ ਕਰਕੇ ਇਸ ਸੈਂਟਰ ਨੂੰ ਚੁਣਿਆ ਜਾਂਦਾ ਵੀ ਇੱਥੇ ਤੁਹਾਨੂੰ ਟਾਈਮ ਫੁੱਲ ਟਾਈਮ ਇੱਥੇ ਡਾਈਟੀਸ਼ੀਅਨ ਅਵੇਲੇਬਲ ਹੈ, ਜਿਹੜਾ ਫੰਕਸ਼ਨਲ ਡਾਈਟੀਸ਼ੀਅਨ ਹੈ, ਤਾਂ ਤੁਹਾਨੂੰ ਈਜ਼ੀਲੀ ਤੁਹਾਨੂੰ ਅਵੇਲੇਬਲ ਹੁੰਦਾ।
ਇਸ ਤਰ੍ਹਾਂ ਬਚਿਆ ਜਾ ਸਕਦਾ?
ਇਸ ਤਰ੍ਹਾਂ ਬਿਲਕੁਲ ਬਚਿਆ ਜਾ ਸਕਦਾ, Autism ਨਾਲ ਆਰਾਮ ਨਾਲ ਬਚਿਆ ਜਾ ਸਕਦਾ। ਔਰ ਜਿਹੜੇ ਪੈਰੈਂਟਸ ਹੈ, ਇਹ ਤੇ ਧਿਆਨ ਦੇਣ, ਜਿਹੜੇ ਪਲਾਨ ਕਰ ਰਹੇ ਆ ਬੇਬੀਜ਼ ਨੂੰ, ਜਿਹੜੀਆਂ ਮਾਵਾਂ, ਉਹ ਮਾਵਾਂ ਵੀ ਵੀ ਇਹ ਵੀ ਡਰ ਇੱਕ ਹੈਗਾ ਕਿ Autism 'ਚ ਹੁਣ Autism ਨਹੀਂ ਵੱਧ ਰਹੀ, ਸਾਰਿਆਂ ਨੂੰ ਹੋਊਗਾ। ਸਟ੍ਰੈਸ ਤੋਂ ਦੂਰ ਰਹਿਣ, ਹਨਾ। ਉਹ ਜੋ ਮਾਹੌਲ ਚੱਲ ਰਿਹਾ ਤੁਹਾਡਾ ਸਟ੍ਰੈਸ ਦਾ, ਤੁਸੀਂ ਮਹੀਨਾ, ਸਾਲ, 2 ਸਾਲ ਵੇਟ ਕਰੋ। ਫਿਰ ਜਿਹੜਾ ਕੈਨੇਡਾ, ਆਸਟ੍ਰੇਲੀਆ, ਅਮਰੀਕਾ 'ਚ Autism ਵਧਣ ਦਾ ਇੱਕ ਕਾਰਨ ਇਹ ਵੀ ਰਿਹਾ ਕਿ ਜਿਹੜੇ ਇੱਥੇ NRI ਜੋੜੇ ਜਾਂਦੇ, ਇੱਥੋਂ ਜਾਂਦੇ ਸੀ ਪੰਜਾਬੀ ਜੋੜੇ, ਮੰਨ ਲਓ ਪੰਜਾਬੀ ਜਾਂ ਇੰਡੀਅਨ ਜੋੜੇ ਜਾਂਦੇ ਆ, ਉਹ ਇੱਥੇ ਸਟੂਡੈਂਟ ਫੇਜ਼ 'ਚ ਹੁੰਦੇ ਆ, ਉੱਥੇ ਜਾ ਕੇ ਮੈਰਿਜ ਕਰਾਉਂਦੇ ਆ। ਕੰਮ ਦਾ ਲੋਡ ਹੀ ਇੰਨਾ ਜ਼ਿਆਦਾ ਹੁੰਦਾ ਕਿ ਹਸਬੈਂਡ ਵਾਈਫ ਕਦੇ ਦੋਨੇ ਮਿਲਦੇ ਨਹੀਂ, ਇਮੋਸ਼ਨਲੀ ਉਹਨਾਂ ਨੂੰ ਸਪੋਰਟ ਮਿਲਦੀ ਨਹੀਂ। ਤੋ ਜੋ ਸਟ੍ਰੈਸ ਲੈਵਲ ਅਗਰ ਤੁਹਾਡਾ ਇੱਕ ਵਾਰੀ ਵੱਧਦਾ ਹੈ ਤੇ ਕੋਰਟੀਸੋਲ ਲੈਵਲ ਦਾ ਹਾਰਮੋਨ ਜਿਹੜਾ ਹੈਗਾ ਉਹਦਾ ਉਹ ਤੁਹਾਡੀ ਬੋਡੀ 'ਚ ਵਧਿਆ ਰਹਿੰਦਾ, ਉਹ ਦਿਮਾਗ ਨੂੰ ਇੱਕ ਤਰ੍ਹਾਂ ਡਿਸਟੋਰਟ ਕਰੀ ਜਾਂਦਾ। ਤੁਹਾਡੇ ਅੰਦਰ ਬੱਚਾ ਵੀ ਪਲ ਰਿਹਾ, ਉਹਦੇ ਦਿਮਾਗ 'ਤੇ ਵੀ ਅਟੈਕ ਕਰ ਰਿਹਾ। ਇਸ ਕਰਕੇ ਵੀ ਇਹ ਹੋ ਰਿਹਾ ਕਿ ਛੋਟੇ ਛੋਟੇ ਹੁਣ 8-8 10-10 ਸਾਲ ਦੇ ਬੱਚੇ ਵੀ ਤੁਹਾਨੂੰ ਕਹਿਣਗੇ ਸਾਨੂੰ ਟੈਨਸ਼ਨ ਹੋ ਗਈ, ਟੈਨਸ਼ਨ ਹੋ ਰਹੀ ਹੈ। ਤੁਸੀਂ ਦੇਖਿਆ ਕਿ ਤੁਸੀਂ ਆਪਣੀ ਲਾਈਫ 'ਚ ਤੁਹਾਨੂੰ ਪਤਾ ਨਹੀਂ ਹੁੰਦਾ ਸੀ 10ਵੀਂ ਤੱਕ ਟੈਨਸ਼ਨ ਕਿਹਨੂੰ ਕਹਿੰਦੇ ਆ, ਐਂਜਾਈਟੀ ਕਿਹਨੂੰ ਕਹਿੰਦੇ ਆ, ਘਬਰਾਹਟ ਕਿਹਨੂੰ ਕਹਿੰਦੇ ਆ, ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਇਹਨਾਂ ਗੱਲਾਂ ਦਾ। ਲੇਕਿਨ ਹੁਣ ਉਹ ਜਿਹੜਾ ਗਿਫਟ ਉਹਨਾਂ ਨੂੰ ਮਿਲ ਰਿਹਾ, ਉਹ ਮਦਰਸ ਤੋਂ ਵੀ ਆਇਆ ਹੋਇਆ ਐਂਡ ਉਹਦੇ ਫਾਦਰ ਤੋਂ ਵੀ ਆਇਆ ਹੋਇਆ। ਉਹ ਗਿਫਟ ਜਿਹੜਾ ਅਸੀਂ ਅਗਾਂਹ ਟਰਾਂਸਜਨਰੇਸ਼ਨਲ ਜਿਹਨੂੰ ਸਦਮਾ ਕਹਿੰਦੇ ਆ, ਪੀੜ੍ਹੀ ਤੋਂ ਪੀੜ੍ਹੀ ਦਾ ਸਦਮਾ, ਉਹ ਉਹਨਾਂ ਨੂੰ ਦੇ ਰਹੇ ਆ, ਤੇ ਉਹ ਵੀ ਇੱਕ ਬੱਚੇ ਦੀ ਮੈਂਟਲ ਗਰੋਥ ਦਾ ਕਾਰਨ ਬਣਦਾ। ਇਸ ਚੀਜ਼ ਤੇ ਵੀ ਸਾਨੂੰ ਧਿਆਨ ਰੱਖਣਾ ਚਾਹੀਦਾ ਜੀ।
ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ।
Dr. Pritpal Singh ji, ਜਿਨ੍ਹਾਂ ਨੇ Autism ਦੇ ਇਲਾਜ ਦੀ ਗੱਲ ਦੱਸੀ ਹੈ ਕਿ ਰੋਗ ਜਾਂ ਬਿਮਾਰੀ ਨਹੀਂ ਇਹਨੂੰ ਕਹਿ ਸਕਦੇ, ਪਰ ਜਿਵੇਂ ਵੀ ਇਹ ਪੈਦਾ ਹੁੰਦੀ ਹੈ, ਆਦਤਾਂ ਕਿਵੇਂ ਵਿਗੜਦੀਆਂ ਨੇ, ਇਹਨੂੰ ਸੁਧਾਰਿਆ ਵੀ ਜਾ ਸਕਦਾ, ਸਹੀ ਵੀ ਕੀਤਾ ਜਾ ਸਕਦਾ, ਪਰ ਇਹਨਾਂ ਕੁਝ ਖਾਸ ਗੱਲਾਂ ਤੇ ਧਿਆਨ ਦੇਣ ਦੀ ਬੇਹੱਦ ਲੋੜ ਹੈ।